ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੇ ਕਿਸਾਨ ਵੀਰ ਨਾਲ ਤੁਹਾਨੂੰ ਮਿਲਾਉਣਾ, ਬਾਈ ਬਹੁਤ ਜ਼ਿਆਦਾ ਮਿਹਨਤੀ, ਕਿਸਾਨੀ ਦੇ ਕਿੱਤੇ ਦੇ ਨਾਲ ਨਾਲ ਵੀਰ ਦਾ ਆਪਦਾ ਜੋ ਰੁਜ਼ਗਾਰ ਏ ਟਰੈਕਟਰਾਂ ਵਾਲੀ ਲਾਈਨ 'ਚ, ਖੇਤੀਬਾੜੀ ਦੇ ਨਾਲ ਰਿਲੇਟਡ, ਉਹ ਤੁਹਾਨੂੰ ਅੱਜ ਨਾ ਆਪਾਂ ਸਾਰਾ ਕੁਝ ਜਾਣੂ ਕਰਾਉਣਾ। ਬਾਈ ਜੀ ਦਾ ਨਾਮ ਹੈਗਾ ਨਰਿੰਦਰ ਸਿੰਘ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਭਾਜੀ, ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਬਾਈ ਸਾਡਾ ਖੇਤੀਬਾੜੀ ਦਾ ਕੰਮ ਤਾਂ ਨਾਲ ਨਾਲ ਕਰਦਾ ਹੀ ਆ, ਕਿਉਂਕਿ ਆਪਾਂ ਜ਼ਿਮੀਂਦਾਰਾ ਕਿੱਤਾ ਜ਼ਿਮੀਂਦਾਰਾ ਕਿੱਤਾ ਹੀ ਆਪਾਂ ਕਰਨਾ ਹੈ ਨਾ ਜੀ।
ਹਾਂਜੀ ਵੀਰ ਜੀ।
ਉਹਦੇ ਨਾਲ ਨਾਲ ਵੀਰ ਹੋਰ ਵੀ ਬਹੁਤ ਕੰਮ ਕਰਦਾ, ਤੇ ਕੰਮ ਵੀ ਇੰਨੇ ਵਧੀਆ। ਵੀਡੀਓ ਜਦੋਂ ਤੁਸੀਂ ਸਾਰੀ ਦੇਖੋਗੇ, ਤੁਸੀਂ ਆਪੇ ਕਹਿ ਦੇਣਾ ਵੀ ਵਾਕਈ ਸਾਡਾ ਟਾਈਮ ਖਰਾਬ ਨਹੀਂ ਗਿਆ। ਬਾਈ ਜੀ, ਖੇਤੀਬਾੜੀ ਟਰੈਕਟਰ ਕਿਹੜੇ ਕਿਹੜੇ ਰੱਖੇ ਆਪਾਂ?
ਟਰੈਕਟਰ ਵੀਰ ਜੀ ਆਪਣੇ ਕੋਲ ਹੈਗਾ ਜੀ ਸੋਨਾਲੀਕਾ ਪਝੱਤਰ, ਸੋਨਾਲੀਕਾ ਪੈਂਹਠ, ਅਰਜਨ ਨੋਵੋ ਛੇ ਸੌ ਪੰਜ, ਜੌਂਡੀਅਰ ਬਵੰਜਾ ਦਸ ਅਤੇ ਮੈਸੀ ਪਚਾਨਵੇਂ ਸੌ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਓਕੇ, ਸਾਰੇ ਬ੍ਰਾਂਡ ਹੀ ਰੱਖੇ ਆ।
ਸਾਰੇ ਬ੍ਰਾਂਡ ਰੱਖੇ ਵੀਰ ਜੀ।
Very good. ਇਹ ਟਰੈਕਟਰਾਂ ਦਾ ਜਦੋਂ ਹੁਣ ਤਾਂ ਆਫ ਸੀਜ਼ਨ ਚੱਲਦਾ, ਸੀਜ਼ਨ ਦੇ ਵਿੱਚ ਫਿਰ ਕਿਵੇਂ ਕੰਮ ਇਹਨਾਂ ਤੋਂ ਤੁਸੀਂ ਲੈਂਦੇ ਹੋ?
ਸੀਜ਼ਨ ਜੀ ਵੀਰ ਜੀ ਇੱਦਾਂ ਵਾ, ਨਾਲ ਮੇਰੇ ਫਰੈਂਡ ਹੈਗੇ ਆ, ਫਰੈਂਡ ਸਰਕਲ ਦੇ ਵਿੱਚ ਜਿੱਦਾਂ ਕੰਮ ਵਧੀਆ ਤਰੀਕੇ ਨਾਲ ਚੱਲੀ ਜਾਂਦਾ ਵਾ ਆਪਣਾ।
ਓਕੇ, ਕਿਰਾਏ ਭਾੜੇ ਦਾ ਵੀ ਚੱਲ ਜਾਂਦਾ ਨਾ
ਕਿਰਾਏ ਭਾੜੇ ਦਾ ਪੂਰਾ ਚੱਲਦਾ ਵਾ ਜੀ, ਜ਼ਿਆਦਾ ਕਿਰਾਏ ਭਾੜੇ ਦਾ ਹੀ ਕਰਦੇ ਹਾਂ ਆਪਾਂ ਖੇਤੀਬਾੜੀ ਜਿੱਦਾਂ ਆਪਣੀ
ਖੇਤੀਬਾੜੀ ਦੇ ਨਾਲ ਨਾਲ, ਮਤਲਬ ਜੋ ਕਿਰਾਏ ਭਾੜੇ ਦਾ ਉਹ ਤੁਹਾਡਾ ਵਧੀਆ ਚੱਲੀ ਜਾਂਦਾ।
ਚੱਲੀ ਵਧੀਆ ਚੱਲੀ ਜਾਂਦਾ ਵੀਰ ਜੀ।
ਬਾਈ ਦਾ ਨੰਬਰ ਮੈਂ ਦਊਂਗਾ। ਇਹ ਆਪਣਾ ਕਿਹੜੇ ਪਿੰਡ ਹੁਣ ਆਪਾਂ ਖੜੇ ਆ?
ਆਪਾਂ ਵੀਰ ਜੀ ਆਪਾਂ ਹੈਗਾ ਸੁਲਤਾਨਪੁਰ ਲੋਧੀ ਦੇ ਨਾਲ ਪਿੰਡ ਡਡਵਿੰਡੀ।
ਲਡਵਿੰਡੀ। ਠੀਕ ਆ ਬਾਈ ਜੀ। ਇੱਕ ਚੀਜ਼ ਜਿਹੜੀ ਤੁਹਾਨੂੰ ਕਿਹਾ ਨਾ ਮੇਨ ਵੀ ਤੁਸੀਂ ਵੀਡੀਓ ਤੁਹਾਡੀ ਵਿਅਰਥ ਨਹੀਂ ਆਣੀ, ਉਹ ਹੈਗੀ ਆ ਬਾਈ ਜੀ ਇਹ ਚੀਜ਼ਾਂ।
ਵੀਰ ਜੀ ਇਹ ਜਿੱਦਾਂ ਆਪਾਂ ਨੂੰ ਇੰਪਲੀਮੈਂਟ ਜਿੱਦਾਂ ਅੱਜ ਕੱਲ੍ਹ ਸਾਂਭ ਸੰਭਾਲ ਪਰਾਲੀ ਦੇ ਵਾਸਤੇ ਆ ਗਏ, ਉਹਨਾਂ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਉਹ ਆਪਾਂ ਆਪਣੀਆਂ ਤਿਆਰ ਕਰਕੇ ਕੰਪਨੀਆਂ ਨੂੰ ਵੀ ਦਿੰਦੇ ਹਾਂ ਅਤੇ ਕੰਪਨੀਆਂ ਸਾਡੇ ਕੋਲ ਲੈਂਦੀਆਂ ਵੀ ਆ, ਕੋਈ ਜ਼ਿਮੀਂਦਾਰ ਸਿੱਧੇ ਵੀਰ ਵੀ ਆਉਂਦੇ ਆ ਸਾਡੇ ਕੋਲ।
ਹਾਂ, ਦੇ ਰਹੇ। ਅੱਛਾ ਜੀ। ਤੇ ਜ਼ਿਮੀਂਦਾਰ ਵੀਰਾਂ ਨੂੰ ਵੀ ਉਹਦੇ 'ਚ ਜ਼ਿਮੀਂਦਾਰ ਦਾ ਫਾਇਦਾ ਹੋਊ,
ਭਾਜੀ ਅੱਧੋ ਅੱਧ ਫਾਇਦਾ ਹੋਊਗਾ ਜ਼ਿਮੀਂਦਾਰ ਦਾ।
ਅੱਧੋ ਅੱਧ ਹੋਊ ਨਾ, ਤੇ ਚੀਜ਼ ਉਹੀ ਮਿਲੂ ਸਾਨੂੰ
ਹਾਂਜੀ, ਚੀਜ਼ ਲ ਭਾਜੀ ਸੇਮ ਉਹੀ ਹੋਊਗੀ ਜੋ ਕੰਪਨੀਆਂ ਦੇ ਰਹੀਆਂ।
ਵੀ ਉਹਦੇ ਤੋਂ ਕੁਆਲਿਟੀ 'ਚ ਕੋਈ ਫਰਕ ਤਾਂ ਨਹੀਂ ਹੋਏਗਾ?
ਉਹਨੇ ਕੁਆਲਿਟੀ 'ਚ ਕੋਈ ਫਰਕ ਨਹੀਂ ਵੀਰ ਜੀ, ਵਧੀਆ ਕੁਆਲਿਟੀ, ਵਧੀਆ ਲੋਹਾ, ਵਧੀਆ ਫਿਟਿੰਗ ਪ੍ਰੋਪਰ।
ਕਿਉਂਕਿ ਅੱਛਾ ਜੀ, ਵੈਰੀ ਗੁੱਡ।
ਜੋ ਵੀ ਆਪਾਂ ਦੇਖੋ ਵੀਰ ਜੀ, ਇਹਨੂੰ ਆਪਾਂ ਕਹਿੰਦੇ ਆ ਜਿੱਦਾਂ ਕੰਪਨੀ ਟਰੈਸ਼ ਬੋਰਡ ਕਹਿੰਦੀ ਆ ਜੀ ਇਹਨੂੰ।
ਟਰੈਸ਼ ਬੋਰਡ, ਹਾਂਜੀ,
ਹਾਂਜੀ, ਇਹ ਦੋ ਚੀਜ਼ਾਂ ਜਿੱਦਾਂ ਇਹ ਮੋਹਰੇ ਲੱਗ ਕੇ ਪਹਿਲਾਂ ਹੀ ਪਰਾਲੀ ਨੂੰ ਵਿੱਚ ਸਿੱਟ ਦਿੰਦੀਆਂ ਵਾ, ਆਪਣੇ ਟੋਆ ਜਿਹੜਾ ਬਣਦਾ ਨਾ, ਨੱਪ ਦਿੰਦੀਆਂ ਪਹਿਲਾਂ ਹੀ ਪਰਾਲੀ ਨੂੰ।
ਮੈਂ ਨੱਪ ਦਿੰਦੀਆਂ। ਠੀਕ ਆ ਬਾਈ ਜੀ।
ਵੀਰ ਜੀ ਇਹ ਜਿਹੜੀਆਂ ਇਹ ਤੇ ਸਿਰਫ ਕੰਪਨੀ ਨੂੰ ਇੱਕ ਵਾਰ ਹੀ ਲਾਉਣਾ ਪੈਣਾ ਜੀ, ਜਾਰੀ ਵਾਰ ਨਹੀਂ ਲੋੜ ਪੈਂਦੀ।
ਇਹ ਇੱਕ ਵਾਰੀ ਇਹ ਲੱਗਾ ਵੀ ਆ ਹਨਾ?
ਇਹ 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 ਨਹੀਂ, ਇਹ ਲੱਗਾ ਆਹ ਚੀਜ਼ਾਂ ਲੱਗੀਆਂ ਹੋਈਆਂ ਜੀ।
ਹਾਂ,
ਉਹਨੂੰ ਬਾਅਦ ਚ ਆਪਾਂ ਆਹ ਤਿਆਰ ਕਰਦੇ ਵੀਰ ਜੀ ਫਾਲੇ, ਇਹ ਆਪਣੇ ਲੱਗੇ ਸੀ ਵੀਰ ਜੀ।
ਇਹ ਹੁਣ ਆਪਣੇ ਹੀ ਲੱਗੇ ਹੋਏ ਨਾ।
ਕੰਪਨੀ ਪੂਰੀ ਪੂਰੀ ਫਿਟਿੰਗ ਆ ਜੀ, ਦੇਖੋ ਜੀ ਜੋ ਕੰਪਨੀ ਫਿਟਿੰਗ ਹੋ ਜੂਗੀ ਸੇਮ ਫਿਟਿੰਗ ਹੋ ਰਹੀ ਹੈ ਜੀ ਵੀਰ ਜੀ।
ਪ੍ਰੋਪਰ ਫਿਟਿੰਗ ਪਹਿਲਾਂ ਚੈੱਕ ਕਰਾ। ਹੂੰ, ਇਹਨੂੰ ਘੁਮਾਇਆ ਨਾ ਕਰ। ਠੀਕ ਆ ਬਾਈ ਜੀ।
ਤੇ ਵੀ ਆਹ ਤਾਂ ਜ਼ਿਆਦਾ ਘਸਦਾ ਹੀ ਨਹੀਂ ਹੋਣਾ।
ਔਰ ਇਹ ਘੱਟ ਕੱਸਦਾ ਵੀਰ ਜੀ, ਆਹ ਤਾਂ ਹਰ ਜਿੱਦਾਂ ਸੀਜ਼ਨ ਬਾਅਦ
ਹੂੰ, ਇਹ ਲੱਗਣਾ ਹੀ ਲੱਗਣਾ।
ਫਿਰ ਉਹ ਲੱਗਣਾ ਲੱਗਣਾ। ਵਧੀਆ ਕੁਆਲਿਟੀ ਦਾ ਲੋਹਾ ਲਾਉਂਦੇ ਆਪਾਂ, ਆਪਣੇ ਘਰੇ ਹੀ ਤਿਆਰ ਕਰਦੇ ਹਾਂ ਇਸ ਚੀਜ਼ ਨੂੰ, ਫੈਕਟ ਵਰਕਸ਼ਾਪ ਦੇ ਵਿੱਚ ਹੀ ਤਿਆਰ ਕਰਦੇ ਹਾਂ ਸਾਰਾ ਕੁਝ।
ਉਹ ਇਹ ਸਾਰਾ ਕੁਝ ਆਪਣੀ ਇੱਥੇ ਇਹ ਵਰਕਸ਼ਾਪ ਆ ਨਾ, ਵੀ ਜੋ ਵੀ ਇਹ ਚੀਜ਼ ਆ ਪ੍ਰੋਪਰ ਆਪਣੀ ਇੱਥੇ ਤਿਆਰ ਹੋ ਜਾਂਦੀ।
ਹਾਂਜੀ ਹਾਂਜੀ ਵੀਰ ਜੀ।
ਮੇਨ ਮਕਸਦ ਦੱਸਾਂ ਕੀ ਹੁੰਦਾ ਹੈ ਵੀ ਜਦੋਂ ਇਹ ਚੀਜ਼ਾਂ, ਚਲੋ।
ਇਹਦੇ ਵਿੱਚ ਜਿੱਦਾਂ ਹੁਣ ਆਹ ਦੇਖੋ ਨਾ ਆਪਾਂ, ਇਹ ਸਾਰੀਆਂ ਇਹ ਜਿੱਦਾਂ ਕੰਪਨੀ ਦਾ ਮਾਲ, ਜਿੱਦਾਂ ਆਹ ਚੀਜ਼ ਆਉਂਦੀ ਹੈ ਵੀਰ ਜੀ ਇੱਥੇ ਇੱਥੇ ਲੱਗਣ ਵਾਸਤੇ, ਇਹ ਪੂਰੀ ਫਿਟਿੰਗ ਜੋ ਕੰਪਨੀ ਦੀ ਫਿਟਿੰਗ ਹੋਊ ਉਸੇ ਦਾ ਫਿਟਿੰਗ ਹੋਊਗੀ ਇਹਦੀ ਜੀ।
ਹਾਂਜੀ। ਹੂੰ, ਪਿੱਛੇ। ਹੂੰ, Very good.
ਇਹਦੇ ਵਿੱਚ ਆਪਾਂ ਇਹ ਚੀਜ਼ਾਂ ਤਿਆਰ ਕਰਦੇ ਹਾਂ ਜੀ।
ਹਾਂਜੀ।
ਉਹਨੂੰ ਬਾਅਦ ਚ ਇੱਕ ਉਸ ਬੰਨੇ ਵੀਰ ਜੀ ਆ ਜਾਓ, ਟਾਇਰ ਆਪਣਾ।
ਟਾਇਰ ਆ ਜਾ ਚੰਨੇ ਉਧਰ ਦੀ। ਬਾਈ ਜੀ, ਇਹ ਟਾਇਰ ਦੀ ਤਾਂ ਕੋਸਟ ਬਹੁਤ ਜ਼ਿਆਦਾ ਪੈ ਜਾਂਦੀ ਹੈ, ਫਿਰ ਸਾਡਾ ਇਹਦੇ 'ਚ ਫਾਇਦਾ ਹੋਊ।
ਹਾਂਜੀ ਭਾਜੀ, ਇਹ ਵੀ ਕੰਪਨੀ ਨਾਲੋਂ ਵੱਧ ਰੇਟ ਤੇ ਮਿਲੂਗਾ ਆਪਾਂ ਨੂੰ।
ਬਸ ਮੇਨ ਮਕਸਦ ਸਾਡਾ ਇਹ ਆ ਵੀ ਚੀਜ਼ ਸਾਨੂੰ ਉਹ ਮਿਲ ਜੇ।
ਤੁਹਾਨੂੰ ਕੰਮ ਵੀ ਉਹੀ ਕਰੂਗਾ ਤੇ ਕੰਪਨੀ ਆਪਣਾ ਜ਼ਿਮੀਂਦਾਰ ਵੀਰ ਦਾ ਫਾਇਦਾ ਵੀ ਹੋ ਜਾਊਗਾ, ਕਿਉਂਕਿ ਇਹ ਦੋਨੋਂ ਬੰਨੇ ਵੀਰ ਜੀ ਆ ਦੇਖੋ ਨਾ, ਇਹ ਦੋਵੇਂ ਬੰਨੇ ਇਦਾਂ ਘੁੰਮ ਕੇ ਇਹਨੇ ਕੰਮ ਕਰਨਾ ਦੋਨੋਂ ਸਾਈਡ ਤੋਂ।
ਹਾਂ ਹਾਂ, ਕਿਉਂਕਿ ਉੱਦਾਂ। ਹੂੰ, ਓਕੇ।
ਪੁੱਠੇ ਦੂਸਰੇ ਬੰਨੇ ਵੀ ਚੱਲ ਜਾਣਾ ਰਿਵਰਸੀ ਵਾਲਾ, ਇਹ ਦੂਜੇ ਬੰਨੇ ਜਦੋਂ ਪਲਟ ਕੇ ਜਾਣਾ ਨਾ ਇਹਨੇ, ਫਿਰ ਦੂਜੇ ਬੰਨੇ ਲੱਗਣਾ ਵਾ ਇਹਨੇ।
ਹਾਂ ਹਾਂ, ਜਦੋਂ ਇਹਨੂੰ ਘੁਮਾਵਾਂਗੇ।
ਹਾਂਜੀ ਹਾਂਜੀ, ਜਦੋਂ ਉਹਨੂੰ ਆਪਾਂ ਰਿਵਰਸ ਕਰਦਾ ਨਾ ਦੂਜੇ ਬੰਨੇ ਨੂੰ, ਇਹ ਰਿਵਰਸ ਵਾਲ ਪ੍ਰੋ ਇਹਨੂੰ ਕਹਿੰਦੇ ਆਪਾਂ, ਤੇ ਰਿਵਰਸ ਵਾਲ ਦੂਜੇ ਬੰਨੇ ਵੀ ਡੱਲ ਜੀ।
ਹੂੰ ਹੂੰ, Very good. ਬਾਈ ਜੀ, ਇਹਦਾ ਬੁਸ਼ ਬਾਸ਼ ਪੂਰਾ ਹੈਵੀ ਆ।
ਇਹ ਭਾਜੀ ਪੂਰੇ ਹੈਵੀ ਓਰੀਜਨਲ ਬੈਰਿੰਗ ਪਾਏ ਹੋਏ ਇਹਨਾਂ ਦੇ ਵਿੱਚ ਜੀ, ਓਰੀਜਨਲ ਟਾਇਰ ਪਾ ਕੇ ਦਿੰਨੇ ਆ, ਓਰੀਜਨਲੀ ਸਾਰਾ ਸਿਸਟਮ ਹੁੰਦਾ ਜੀ ਇਹਦਾ।
ਠੀਕ ਹੈ ਜੀ, ਵੈਰੀ ਗੁੱਡ।
ਜੋ ਵੀ ਟੁੱਟਣ ਭੱਜਣ ਦੀ ਆਪਣੀ ਇੱਕ ਸੀਜ਼ਨ ਦੀ ਪੂਰੀ ਫੁੱਲ ਗਰੰਟੀ ਆ ਜੀ।
ਲੋਹੇ ਦੀ ਕੁਆਲਿਟੀ। ਠੀਕ ਹੈ ਜੀ।
ਉਸੇ ਤਰ੍ਹਾਂ ਦੀ ਵੀ ਇਹ ਨਹੀਂ ਵੀ ਜ਼ਿਮੀਂਦਾਰ ਆ ਗਿਆ ਵੀਰ ਉਹਦੀ ਸੁਣਨੀ ਨਹੀਂ ਮੁੜ ਕੇ, ਵੀ ਆਪਾਂ ਇੱਕ ਵਾਰੀ ਫਿੱਟ ਕਰ ਦਿੱਤਾ ਕੋਈ ਗੱਲ ਨਹੀਂ, ਜਾ ਤੂੰ ਆਪਣੇ ਜਿੱਦਾਂ ਹੈਗਾ ਚੱਲਣ ਦੇ।
ਹੂੰ ਹਾਂ ਹੂੰ ਹੂੰ
ਪਰ ਨਹੀਂ, ਜੇ ਕਿਤੇ ਬਾਹਰਲਾ ਵੀ ਬੰਦਾ ਵਾ ਉੱਥੇ ਜਾ ਕੇ ਵੀ ਸੁਣਾਂਗੇ
ਸੁਣਵਾਈ ਪਹਿਲਾਂ।
ਪਹਿਲਾਂ ਜੀ।
ਕਾਮਯਾਬ ਬੰਦਾ ਉਹੀ ਆ, ਕਿਉਂਕਿ ਕੰਮ ਕਰਨ ਨੂੰ ਬਾਈ ਜੀ ਬਹੁਤ ਕਰੀ ਜਾਂਦੇ ਆ, ਜਿੰਨਾ ਚਿਰ ਆਪਣੇ ਕੰਮ ਦੇ ਵਿੱਚ ਸੁਣਵਾਈ ਨਹੀਂ ਨਾ, ਫਿਰ ਸਵਾਦ ਨਹੀਂ ਆਉਂਦਾ।
ਹਾਂਜੀ ਹਾਂਜੀ
ਹਲੇ ਤਾਂ ਜੁੜੇ ਰਹੋ, ਹਲੇ ਤਾਂ ਟ੍ਰੇਲਰ ਆ, ਬਹੁਤ ਕੁਝ ਬਾਈ ਨੇ ਬਣਾਇਆ ਹੋਇਆ। ਬਾਈ ਜੀ ਇਹ ਆ।
ਵੀਰ ਜੀ, ਇਹ ਇਹ ਵੈਕਮ ਪਲਾਂਟਰ ਆਉਂਦੇ ਆ ਆਪਣੇ ਕੋਲ ਵਨ ਵਨ ਵੱਖਰੇ ਵੱਖਰੀ ਕੰਪਨੀਆਂ ਦੇ ਆਉਂਦੇ ਆ।
ਹਾਂਜੀ ਹਾਂਜੀ।
ਹਰੇਕ ਹਰੇਕ ਕੰਪਨੀ ਦੇ ਨੂੰ ਹੀ ਆਪਾਂ ਇਹਦੇ ਜਿੱਦਾਂ ਕੰਪਨੀ ਆ ਨਾ, ਇਹ ਜਿਹੜੀ ਆਪਣੀਆਂ ਬਾਹਰਲੀਆਂ ਕੰਪਨੀਆਂ ਨਾ, ਇਹ ਬੈੱਡ ਨਹੀਂ ਤਿਆਰ ਕਰਕੇ ਦਿੰਦੀਆਂ ਆਪਣੇ, ਕਿਉਂਕਿ ਉੱਧਰ ਬੈੱਡ ਤਿਆਰ ਨਹੀਂ ਹੁੰਦਾ, ਉੱਧਰ ਪੱਧਰੇ ਹੀ ਕਰਦੀਆਂ ਵਾ।
ਹੂੰ, ਅੱਛਾ ਜੀ। ਹੂੰ
ਆਪਣੇ ਜਿੱਦਾਂ ਹੁਣ ਜ਼ਿਮੀਂਦਾਰਾਂ ਨੂੰ ਵੀਰ ਨੂੰ ਕੋਈ ਪਾਣੀ ਦੀ ਕਿੱਲਤ ਆਉਂਦੀ ਥੋੜ੍ਹੀ ਜਿਹੀ, ਆਪਾਂ ਫਿਰ ਬੈੱਡ ਵਾਸਤੇ ਇਹਨੂੰ ਬੈੱਡ 'ਤੇ ਤਿਆਰ ਕਰਦੇ।
ਹੂੰ,
ਬੈੱਡ ਆਪਣਾ ਇਹ ਬਣਿਆ ਹੈ ਜੀ, ਆਹ ਸਾਰਾ ਸਿਸਟਮ ਬਣਦਾ ਆਪਣਾ, ਜੋ ਇਹ ਪੂਰੀ ਪ੍ਰੋਪਰ ਸਫਾਈ ਹੋਏਗੀ।
ਪ੍ਰੋਪਰ ਥੱਲੇ। ਓਕੇ। ਹੂੰ
ਇੱਧਰ ਦਾ ਦੋ ਬੰਨੇ ਅਸੀਂ ਆਹ ਚੀਜ਼ ਲਾ ਕੇ ਦਿੰਦੇ ਆ ਵੀਰ, ਜਿੱਦਾਂ ਟੈਂਕੀਆਂ ਨੂੰ ਸਪੋਰਟਾਂ ਹੋ ਜਾਂਦੀਆਂ, ਨਾਲ ਉੱਤੇ ਜਿੱਦਾਂ ਰੇਹ ਪਾਉਣ ਵਾਲਾ ਵਗੈਰਾ ਵਾ ਆਪਣਾ, ਕੋਈ ਖਾਦ ਪਾਉਣ ਵਾਲਾ ਵੀਰ ਆ, ਉਹ ਉੱਤੇ ਚੜ੍ਹ ਕੇ ਇਹਦੀ ਖਾਦ ਵਗੈਰਾ ਇੱਦਾਂ ਉੱਤੇ ਚੜ੍ਹ ਕੇ ਦੇਖ ਸਕਦਾ ਵਧੀਆ ਤਰੀਕੇ ਨਾਲ।
ਹੂੰ ਹੂੰ, ਪਾ ਸਕਦਾ। ਇਹ ਪੂਰਾ ਹੈਵੀ ਆ ਜੀ।
ਹਾਂਜੀ, ਪੂਰਾ ਹੈਵੀ ਵੀਰ ਜੀ, ਦੇਖੋ ਤੁਸੀਂ।
Very good.
ਸਵਾਦ ਆ ਗਿਆ।
ਹਾਂਜੀ, ਉਹਨੂੰ ਵੀਰ ਜੀ ਬਾਅਦ ਚ ਅਸੀਂ ਇਹਨੂੰ ਆਹ ਫੱਟਾ ਲਾਉਣੇ ਸਪਰਿੰਗ ਵਾਲਾ ਜੀ। ਆਹ ਦੇਖੋ ਜੀ,
ਅੱਛਾ ਜੀ। ਹੂੰ
ਇਹ ਸਪਰਿੰਗ ਵਾਲਾ ਫੱਟਾ ਲਾ ਕੇ ਦਿੰਦੇ ਆ। ਜੇ ਆਪਣੇ ਪਿੱਛੋਂ ਕਿਸੇ ਜ਼ਿਮੀਂਦਾਰ ਭਰਾ ਨੇ ਮਾੜੀ ਟੋਪਲਿੰਗ ਛੋਟੀ ਕਰ ਲਈ, ਕੋਈ ਖਾਲ ਡੂੰਘੀ ਕਰਨੀ ਆ, ਇਹ ਮਿੱਟੀ ਆਪਣੇ ਆਪ ਥੱਲਿਓਂ ਨਿਕਲਦੀ ਜਾਂਦੀ, ਐਡਜਸਟ ਕਰੀ ਜਾਂਦਾ ਜੀ ਤੇ ਬੈੱਡ ਦੇ ਉੱਤੇ ਪੂਰੀ ਸਫਾਈ ਕਰੀ ਜਾਂਦਾ ਵੀਰ ਜੀ।
ਹੂੰ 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 ਐਡਜਸਟ ਕਰੀ ਜਾਂਦਾ। ਹਾਂ।
ਉਹਨੂੰ ਬਾਅਦ ਚ ਆਪਾਂ ਬਣਾਉਣੇ ਆਹ ਚੀਜ਼ ਜਿਹੜੀ ਜਿਹੜੇ ਬੀਜ ਦੀ ਡੂੰਘਾਈ ਆਪਾਂ ਨੂੰ ਦੱਸਦੀ ਵੀ ਕਿੰਨੀ ਡੂੰਘੀ ਆਪਾਂ ਬੀਜਣੀ ਆ।
ਅੱਛਾ ਜੀ।
ਮੰਨ ਲਓ ਮੱਕੀ ਜਿੰਨੀ ਆਪਾਂ ਡੂੰਘੀ ਬੀਜਣੀ ਆ, ਉਹ ਇੱਥੋਂ ਸੈਟਿੰਗ ਹੋ ਜਾਂਦੀ ਇਹਦੀ ਵੀਰ ਜੀ,
ਹੂੰ ਹੂੰ ਵੈਰੀ ਗੁੱਡ। ਇਹਦੀ ਪੂਰੀ ਜਿਹੜਾ ਤੁਸੀਂ ਇਹ ਫਿਟਿੰਗ ਸਾਰਾ ਕੁਝ ਕਰਦੇ ਹੋ, ਮੇਨ ਕੰਮ ਆ ਗਿਆ ਆਪਣਾ ਬੀਜ ਦਾ।
ਮੱਕੀ ਡੂੰਘਾਈ ਦੀ। ਹਾਂਜੀ ਵੀਰ ਜੀ, ਹਾਂਜੀ ਹਾਂਜੀ,
ਬੀਜ ਦੀ ਮੇਜਰਮੈਂਟ ਵਾਸਤੇ ਪੂਰਾ ਐਨ ਐਕੂਰੇਟ।
ਪੂਰਾ ਇਹਨੂੰ ਐਕੂਰੇਸੀ ਭਾਜੀ, ਜੋ ਐਕੂਰੇਸੀ ਕੰਪਨੀਆਂ ਦਿੰਦੀਆਂ ਨਾ ਵਿਦੇਸ਼ੀ, ਇਹ ਵਿਦੇਸ਼ੀ ਕੰਪਨੀ ਨੂੰ ਲੱਗਾ ਨਹੀਂ ਨਾ ਹੁੰਦਾ ਪਹਿਲਾਂ ਤੋਂ।
ਹਾਂ,
ਇਹ ਮੈਂ ਖੁਦ ਆਪਣਾ ਤਿਆਰ ਕਰਕੇ ਲਾਉਣਾ।
ਮੈਂ ਤਾਂ ਠੀਕ ਹੈ ਜੀ। ਵੀ ਇਹ ਕੋਈ ਵੱਧ ਘੱਟ ਬੀਜ ਤਾਂ ਨਹੀਂ ਨਾ ਪਾਊ?
ਜੇ ਇਹ ਨਹੀਂ ਵੱਧ ਘੱਟ ਨਹੀਂ ਪਊਗਾ, ਵੱਧ ਘੱਟ ਡੂੰਘਾਈ ਵੀ ਨਹੀਂ ਹੋਊਗੀ ਜੀ। ਜਿਹੜੀ ਡੂੰਘਾਈ ਵੀ ਪ੍ਰੋਪਰ ਹੀ ਰਹੂਗੀ ਜਿੰਨੀ ਬੀਜ ਦੀ ਆਪਾਂ ਨੂੰ ਲੋੜ ਆ।
ਅੱਛਾ।
ਮਤਲਬ ਆਪਾਂ ਦੋ ਇੰਚ ਤੇ ਬੀਜ ਬੀਜਣਾ ਵਾ, ਦੋ ਇੰਚ ਤੇ ਬੀਜੂਗਾ ਜੀ।
ਹਾਂ, Very good.
ਉਹਨੂੰ ਬਾਅਦ ਚ ਆਪਾਂ ਆ ਜੰਨੇ ਪਿੱਛੇ ਜੀ।
ਹਾਂਜੀ,
ਪਿੱਛੇ ਦੇਖੋ, ਪੱਲੇ ਆਪਣੇ ਜਿਹੜੇ ਆ ਪਿੱਛੇ ਤੱਕ ਆ ਗਿਆ ਜੀ। ਆ ਦੇਖੋ, ਆਹ ਚੀਜ਼ ਆਹ ਚੀਜ਼ ਸਫਾਈ ਆਪਣੀ ਪਿੱਛੇ ਤੱਕ ਆਊਗੀ, ਬੈੱਡ ਨੂੰ ਵੀ ਸਫਾਈ ਆਊਗੀ।
ਵੈਰੀ ਗੁੱਡ। ਆਹ ਚੀਜ਼ ਬੜੀ ਨਵੀਂ ਵੇਖੀ ਆਪਾਂ। ਹੂੰ ਹੂੰ ਮੈਂ ਟਾਇਰ ਸਾਰਾ ਕਵਰ ਹੋ ਗਿਆ।
ਠੀਕ ਆ ਵੀਰ ਜੀ। ਸਰ ਟਾਇਰ ਵੀ ਕਵਰ ਹੋਊਗਾ, ਇਹਦੀ ਮਿੱਟੀ ਵਿੱਚ ਨਹੀਂ ਡਿੱਗੂਗੀ।
ਹੂੰ
ਜਦੋਂ ਵੀ ਆਪਾਂ ਚੱਲਦਾ ਖਾ ਮਸ਼ੀਨ ਚੱਲਦੀ ਹੈ, ਮਿੱਟੀ ਵਿੱਚ ਨਹੀਂ ਡਿੱਗੀ ਖਾਲਾਂ ਦੇ।
ਹੂੰ
ਉਹਨੂੰ ਬਾਅਦ ਚ ਆਪਾਂ ਤਿਆਰ ਕਰਦੇ ਵੀਰ ਜੀ। ਆਹ ਜਿਹੜੇ ਟਾਇਰ ਆ, ਜਦੋਂ ਆਪਾਂ ਗਿੱਲੇ 'ਚ ਚਲਾਉਂਦੇ ਆ ਨਾ, ਇਹਨਾਂ ਟਾਇਰਾਂ ਦੇ ਉੱਤੇ ਮਿੱਟੀ ਜੰਮ ਜਾਂਦੀ ਆ।
ਹੂੰ ਜੰਮ ਜਾਂਦੀ ਹੈ।
ਇਹ ਅਸੀਂ ਆਹ ਤਿਆਰ ਕਰਦੇ ਆ ਵੀ ਆਹ ਪੱਤੀ ਲਾਤੀ ਇਹਨੂੰ ਸਿਸਟਮ ਦੇ ਵਿੱਚ, ਮਿੱਟੀ ਨਾਲੋਂ ਨਾਲ ਲਾਈ ਜਾਊਗੀ।
ਹੂੰ ਇਹਨਾਂ ਚੀਜ਼ਾਂ ਨਾਲ ਬਾਈ ਜੀ ਵੱਟ ਇੱਕ ਤਾਂ ਉੱਚੀ ਨੀਵੀਂ ਨਹੀਂ ਹੋਊ, ਇੱਕ ਪੂਰਾ ਲੈਵਲ 'ਚ।
ਹਾਂਜੀ, ਪੂਰਾ ਲੈਵਲ ਬਣੂਗਾ। ਪਲੱਸ ਇਹ ਜਿਹੜੀ ਬੈੱਡ ਇਹਦੇ ਉੱਤੇ ਮਿੱਟੀ ਜੰਮਦੀ ਟਾਇਰਾਂ ਤੇ, ਉਹ ਨਾਲੋਂ ਨਾਲ ਲਾਈ ਜਾਊਗੀ। ਫਿਰ ਆਹ ਟਾਇਰਾਂ ਨੂੰ ਅਸੀਂ ਐਡਜਸਟਮੈਂਟ ਇਹਨਾਂ ਦੀ ਬੰਨ੍ਹ ਕੇ ਦਿੰਦੇ ਹਾਂ ਟਾਇਰਾਂ ਨੂੰ ਵੀ।
ਤੁਹਾਨੂੰ ਕਿਹਾ ਸੀ ਨਾ।
ਆਹ ਦੇਖੋ ਨਾ, ਟਾਇਰ ਨਹੀਂ ਬਿਲਕੁਲ ਨਹੀਂ ਹਿਲਦੇ। ਇਹਨਾਂ ਦੋਵਾਂ ਨੂੰ ਅਸੀਂ ਟਾਇਰਾਂ ਨੂੰ ਕਵਰ ਕੀਤਾ ਵਾ ਵੀ ਪੂਰਾ ਪ੍ਰੋਪਰ ਸਹੀ ਤਰੀਕੇ ਨਾਲ।
ਹੂੰ। ਬਾਈ ਨੇ ਨਾ ਆਪਦੇ ਦਿਮਾਗ ਦੇ ਹਿਸਾਬ ਨਾਲ ਚੀਜ਼ਾਂ ਦੇਖਣ ਨੂੰ ਤੁਹਾਨੂੰ ਲੱਗਾ ਹੋਣਾ ਵੀ ਯਾਰ ਆਹ ਪੱਤੀ ਆ ਕਿੱਡੀ ਗੱਲ ਆ, ਆ ਆ ਕਿੱਡੀ ਗੱਲ ਆ। ਇਹ ਚੀਜ਼ਾਂ ਨਾ ਦਿਮਾਗ ਨਾਲ ਲੱਗਦੀਆਂ, ਸਿੱਧੀਆਂ ਨਹੀਂ ਲੱਗ ਜਾਂਦੀਆਂ। ਕਿਉਂਕਿ ਹੁਣ ਆਹ ਚੀਜ਼ਾਂ ਦਾ ਲੈਵਲ ਜੋ ਵੀ ਇਹ ਟਾਇਰਾਂ ਦਾ, ਹੁਣ ਆਹ ਟਾਇਰ ਦੇ ਉੱਪਰ ਮਿੱਟੀ ਜੰਮ ਜੇ, ਇਹ ਟਾਇਰ ਨੇ ਉੱਚੇ ਹੋ ਜਾਣਾ,
ਹਾਂਜੀ, ਉੱਚੇ ਹੋ ਜਾਣਾ ਜੀ।
ਉੱਥੇ ਕੰਮ ਖਰਾਬ ਹੋ ਜਾਣਾ।
ਹਾਂਜੀ, ਉੱਥੇ ਉਹ ਕੰਮ ਖਰਾਬ ਹੋ ਜਾਣਾ, ਖਾਲ ਦੇ ਵਿੱਚ ਮਿੱਟੀ ਕਰਨ ਲੱਗ ਪੈਣੀ ਆ, ਟਾਇਰ ਨੇ ਰੁਕ ਜਾਣਾ ਵਾ।
ਹਾਂ ਹਾਂ, ਉਹ ਵੱਟ ਬੈੱਡ ਹੀ ਨਹੀਂ ਸਹੀ ਬਣਨਾ।
ਹਾਂ ਹਾਂਜੀ ਹਾਂਜੀ
ਵੈਰੀ ਗੁੱਡ। ਇੱਕ ਬਾਈ ਜੀ ਉਹ ਬੜੀ ਸਮੱਸਿਆ ਆਉਂਦੀ ਸਾਨੂੰ ਆਹ ਲੈਵਲ ਸੁੱਟਣ ਵਾਲੀ, ਉਹਦਾ ਕੋਈ ਹੱਲ ਕੀਤਾ ਕਿ ਨਹੀਂ?
ਹਾਂਜੀ, ਉਹ ਜਿੱਦਾਂ ਆਪਾਂ ਨੂੰ ਉਹ ਸੈਲ ਕੀਤਾ ਵੀਰ ਜੀ, ਇਹ ਆਪਾਂ ਇਹ ਉਹਦੇ ਨਾਲ ਲਾਤਾ ਜੈਕ, ਜੈਕ ਸਿਸਟਮ ਲਾ ਦਿੱਤਾ ਵਾ ਜੀ।
ਹਾਂਜੀ।
ਵੀਰ ਜੀ ਆਹ ਦੇਖੋ, ਆਹ ਦੇਖੋ ਜੀ, ਇਹ ਮਾਰ ਕੇ ਨਾ ਆਹ ਕੰਪ ਮੈਂ ਜੈਕ ਲਾਤਾ ਇੱਥੇ ਸੈਂਟਰ 'ਚ ਦੇ।
ਓਕੇ। ਹਾਂ। ਓਕੇ।
ਇਹ ਹਾਈਡ੍ਰੋਲਿਕ ਨਾਲ ਹੀ ਚੱਲਣਾ, ਟਰੈਕਟਰ ਤੋਂ ਉੱਪਰ ਬੰਦੇ ਬੈਠੇ ਨੇ, ਇਹ ਟਰੈਕਟਰ ਤੋਂ ਹੀ ਇਹਦਾ ਮੂਵਮੈਂਟ ਕਰ ਦੇਣੀ। ਉਧਰਲਾ ਬੰਨਾ ਜਦੋਂ ਇੱਧਰਲਾ ਸੁੱਟਿਆ, ਉਧਰਲੇ ਬੰਨੇ ਵਾਲਾ ਚੱਕਿਆ ਜਾਣਾ, ਇਧਰ ਉਧਰਲਾ ਚੱਕਿਆ, ਇੱਧਰਲਾ ਚੱਕ,
ਹਾਂ, ਚੱਕਿਆ ਨਾ।
ਸਟੈਂਡ।
ਡਿੱਗ ਪੈਣਾ ਜੀ।
ਹਾਂ, ਆਹ ਬੜਾ ਤੁਸੀਂ ਕਾਇਮ ਕੰਮ ਕੀਤਾ, ਦੱਸੋ ਕੀ ਚੱਕਰ ਹੈ?
ਇਹਦੇ ਵਿੱਚ ਪਤਾ ਕੀ ਗੱਲ, ਇਹਦੇ ਵਿੱਚ ਸੀ ਸਾਨੂੰ ਸਮੱਸਿਆ ਆਉਂਦੀ ਸੀ ਜੀ, ਜ਼ਿਮੀਂਦਾਰ ਵੀਰਾਂ ਨੂੰ ਵੀ ਆਉਂਦੀ ਸੀ।
ਹੂੰ
ਮੈਂ ਖੁਦ ਵੀ ਇਹ ਚਲਾਉਣਾ ਵਾ ਜੀ, ਮੇਰੇ ਕੋਲ ਚਾਰ ਪਲਾਂਟਰ ਆਪਣੇ ਆ, ਇਹ ਚਾਰ ਚਾਰ ਪਲਾਂਟਰ ਮੇਰੇ ਕੋਲ ਆਪਦੇ ਆ ਜੀ।
ਹੂੰ ਅੱਛਾ, ਇਹ ਤੁਹਾਡੇ ਆਪਦੇ ਆ। ਓਕੇ,
ਮੈਂ ਨਾਲ ਖੇਤੀਬਾੜੀ ਦਾ ਵੀ ਕੰਮ ਜਿੱਦਾਂ ਵੀ ਆਪਣੇ ਬਾਹਰ ਕਿਰਾਏ ਤੇ ਵੀ ਕਰਦਾ ਵਾਂ, ਤੇ ਇਹਦੇ ਵਿੱਚ ਕੀ ਆ ਕਿ ਮੈਨੂੰ ਵੀ ਸਮੱਸਿਆ ਆਉਂਦੀ ਜ਼ਿਮੀਂਦਾਰ, ਮੈਂ ਆਪਣੀ ਸਮੱਸਿਆ ਸਮਝ ਕੇ ਜ਼ਿਮੀਂਦਾਰ ਵੀਰਾਂ ਸਾਰਿਆਂ ਦੀ ਹੱਲ ਕੀਤੀ ਵੀ ਆਪਾਂ ਨੂੰ ਇਹ ਥੱਲੇ ਉਤਰ ਕੇ ਨਾ ਕਰਨਾ ਪਵੇ ਇਹਨੂੰ ਕੁਛ ਵੀ।
ਵੈਰੀ ਗੁੱਡ। ਹੂੰ ਹੂੰ
ਜਿਹੜਾ ਉੱਪਰ ਡਰਾਈਵਰ ਆਪਣਾ ਇੱਕ ਬੈਠਾ ਵਾ, ਉਹ ਉਹ ਇਕੱਲਾ ਬੰਦਾ ਹੀ ਕੰਮ ਕਰੀ ਜਾਵੇ, ਨਾਲ ਹੈਲਪਰ ਲੈਣਾ ਪੈਂਦਾ ਜੀ।
ਕੱਲਾ ਬੰਦਾ ਹੀ ਕੰਮ ਕਰਦਾ, ਨਹੀਂ ਤੇ ਨਾਲ ਇੱਕ ਹੋਰ ਚਾਹੀਦਾ। ਹਾਂ, ਇੱਕ ਤੁਸੀਂ ਇਹ ਬੜਾ ਕਾਇਮ ਕੀਤਾ, ਇੱਕ ਬੈੱਡ ਦਾ ਬੜਾ ਹਿਸਾਬ ਕਿਤਾਬ ਤੁਹਾਡਾ ਮੈਨੂੰ ਓਕੇ ਲੱਗਾ, ਬੀਜ ਵਾਲਾ ਵੀ ਬੜਾ ਓਕੇ ਲੱਗਾ।
ਬੀਜ ਵਾਲਾ ਵੀ ਜਿੱਦਾਂ ਆਪਾਂ ਸਪਰਿੰਗ ਲਾਤਾ ਨਾ, ਇਹ ਮਿੱਟੀ ਇਕੱਠੀ ਨਹੀਂ ਕਰੂਗਾ ਕਿਤੇ ਵੀ ਆਪਣੀ।
ਹੂੰ ਹੂੰ ਹੂੰ
ਜਦੋਂ ਆਪਾਂ ਜਾ ਕੇ ਮਸ਼ੀਨ ਰੋਕਦੇ ਹਾਂ, ਕਈ ਆਮ ਮਸ਼ੀਨਾਂ ਦੇ ਆਪਾਂ ਦੇਖਿਆ ਵਾ ਵੀ ਮਿੱਟੀ ਜਾ ਕੇ ਬੈੱਡ ਦੀ ਜਾੜੀ ਗਾੜੀ ਜਦੋਂ ਆਪਾਂ ਰੋਕਦੇ ਹਾਂ ਟਰੈਕਟਰ ਨੂੰ, ਉੱਥੇ ਇਕੱਠੀ ਹੋ ਜਾਂਦੀ ਆ।
ਹਾਂ, ਇਕੱਠੀ ਹੋ ਜਾਂਦੀ।
ਇਹ ਇਕੱਠੀ ਨਹੀਂ ਹੋਊਗੀ ਜੀ।
ਹਾਂ, ਆਹ ਤੁਸੀਂ ਸਵਾਦ ਲਿਆਤਾ ਜੀ ਯਾਰ ਚੀਜ਼ਾਂ ਤਾਂ ਨਾ ਤੁਸੀਂ। ਬਾਈ ਜੀ, ਆਹ ਬੰਪਰ
ਇਹ ਬੰਪਰ ਵੀਰ ਜੀ ਤਿਆਰ ਕਰਦੇ ਆ ਜੀ ਆਪਾਂ।
ਨਹੀਂ, ਮੇਰੀ ਗੱਲ ਸੁਣੋ, ਤਿਆਰ ਤਾਂ ਸਾਰੇ ਹੀ ਕਰੀ ਜਾਂਦੇ ਆ, ਇਹ ਤੁਸੀਂ ਵੈਲਡਿੰਗ ਕਿਹੜਾ ਯੂਜ਼ ਕਰਦੇ ਹੋ
ਹਾਂਜੀ ਹਾਂਜੀ ਵੀਰ ਜੀ। ਇਹਦੇ ਵਿੱਚ ਜਿੱਦਾਂ ਆਪਾਂ ਮੈਗ ਵੈਲਡਿੰਗ ਆਉਂਦੀ ਆ ਜੀ, ਬਹੁਤ ਸਪੈਸ਼ਲੀ ਕੋਸਟਲੀ ਹੁੰਦੀ ਥੋੜ੍ਹੀ, ਸਫਾਈ ਜ਼ਿਆਦਾ ਹੁੰਦੀ ਆ, ਪ੍ਰੋਪਰ ਉਹਦੀ ਜਿਹੜੀ ਮਜ਼ਬੂਤੀ ਜ਼ਿਆਦਾ ਹੁੰਦੀ ਆ ਜਿਹੜੀ ਮੈਗ ਵੈਲਡਿੰਗ ਦੀ।
ਵੀ ਉਹਦੀ ਸਫਾਈ ਚੰਗੀ ਆਉਂਦੀ ਹੈ?
ਫਿਰ ਆਪਾਂ ਜਿੰਨਾ ਸੀ ਐਨ ਸੀ ਤੇ ਕੱਟਦੇ ਆ ਇਹਨੂੰ ਪੂਰਾ ਪ੍ਰੋਪਰ ਜੋ ਵੀ ਹੈਗਾ ਟਰੈਕਟਰ ਦੇ ਹਿਸਾਬ ਨਾਲ, ਟਰੈਕਟਰ ਦੇ ਹਿਸਾਬ ਨਾਲ ਲੰਮਾ ਛੋਟਾ ਜੋ ਵੀ ਤਿਆਰ ਕਰਦੇ ਆ ਜੀ।
ਹੂੰ ਅੱਛਾ, ਪ੍ਰੈਸ ਕਟਿੰਗ ਆ। ਹੂੰ ਉਹ ਬਾਈ ਜੀ, ਜੇ ਕਿਸੇ ਨੇ ਭਾਰਾ ਬਣਾਉਣਾ ਹੋਵੇ
ਭਾਜੀ ਜਿੰਨਾ ਮਰਜ਼ੀ ਹੈਵੀ ਤੋਂ ਹੈਵੀ ਬਣਾਉਣਾ, ਜਿੰਨਾ ਵੀ ਕੋਈ ਕਹੂਗਾ ਦੋ ਕੁਆਂਟਲ ਤਿੰਨ ਕੁਆਂਟਲ ਜਿੰਨਾ ਵੀ ਕਹੂਗਾ ਉਨਾ ਹੀ ਬਣ ਜਾਊਗਾ ਜੀ।
ਉਹਨਾਂ ਹੀ ਬਣ ਜੂਗਾ। ਤੇ ਇਹ
ਹਾਂਜੀ, ਕੋਈ ਦਿੱਕਤ ਨਹੀਂ। ਪਰ ਉਹ ਟਰੈਕਟਰ ਸਾਡੇ ਕੋਲ ਹੀ, ਕਿਉਂਕਿ ਜਿਹੜਾ ਅਸੀਂ ਆਪਣਾ ਤਿਆਰ ਕਰਦੇ ਨਾ, ਅਸੀਂ ਟਰੈਕਟਰ ਕੋਲ ਮੰਗਾਉਂਦੇ ਆ, ਉਹਦੇ ਵਿੱਚ ਹੀ ਫਰਮੇ 'ਚ ਹੀ ਬਣਾਉਂਦੇ ਆ ਟਰੈਕਟਰ ਦੇ ਹਿਸਾਬ ਨਾਲ ਹੀ।
ਫਿਰ ਬੰਦ। ਹੂੰ
ਕੋਈ ਉੱਚਾ ਨੀਵਾਂ ਨਹੀਂ, ਜਿੰਨਾ ਬੰਦੇ ਨੂੰ ਇਹ ਵੀ ਗਾੜੀ ਲਾਈਟਾਂ ਦੀ ਸਮੱਸਿਆ ਨਹੀਂ ਆਊਗੀ ਵੀ ਆਪਣੇ ਕੋਲ ਜਾ ਕੇ ਇੱਥੋਂ ਫਿਟਿੰਗ ਨੂੰ ਬੰਦਾ ਮੁੜ ਕੇ ਪੈ ਗਿਆ ਵੀ ਉਹ ਸ਼ਾਇਦ ਛੇਕ ਨਹੀਂ ਰਲਦੇ, ਉਹੋ ਜਿਹੀਆਂ ਸਮੱਸਿਆਵਾਂ ਨਹੀਂ ਆਉਣਗੀਆਂ ਜੇ ਬੰਦਾ ਟਰੈਕਟਰ ਆਪਣੇ ਕੋਲ ਪ੍ਰੋਪਰ ਇੱਥੇ ਲੈ ਕੇ ਆਉਂਦਾ।
ਹੂੰ ਹੂੰ ਵੀ ਉਹ ਪ੍ਰੋਪਰ ਫਿਟਿੰਗ ਤੁਸੀਂ ਉਸ ਹਿਸਾਬ ਨਾਲ।
ਪ੍ਰੋਪਰ ਪੂਰੀ ਫਿਟਿੰਗ ਕਰਕੇ ਦੇਵਾਂਗੇ ਇਹਨੂੰ, ਵਧੀਆ ਟੂ ਕੇ ਕੁਆਲਿਟੀ ਦਾ ਰੰਗ ਜਿਹੜਾ ਉਹ ਅਸੀਂ ਕਰਕੇ ਦੇਵਾਂਗੇ।
ਆਹੋ, ਇਹ ਆਪਾਂ ਪੇਂਟ ਧੋਣ ਤੋਂ ਬਿਨਾਂ ਰੱਖਿਆ ਵੀ ਰੰਗ।
ਹਾਂਜੀ, ਇਹ ਪੇਂਟ ਤੋਂ ਬਿਨਾਂ ਰੱਖੇ ਅਜੇ ਤਿਆਰ ਹੋ ਰਹੇ ਆ।
ਇਹਦੇ ਵਿੱਚ ਡੀਜ਼ਲ ਵਾਲੇ ਟੈਂਕ ਵੀ ਕਈ ਤਾਂ ਬਣਾਈ ਜਾਂਦੇ ਆ, ਕਈ ਡੀਜ਼ਲ ਵਾਲੇ ਟੈਂਕ ਬਣਾਈ ਜਾਂਦੇ ਆ।
ਹਾਂਜੀ, ਡੀਜ਼ਲ ਟੈਂਕ ਬਣਾਇਆ ਇਹਦੇ ਵਿੱਚ ਭਾਜੀ, ਸ਼ੋਅ ਨਹੀਂ ਹੁੰਦਾ, ਇਹਨੂੰ ਪਤਾ ਨਹੀਂ ਲੱਗਦਾ ਡੀਜ਼ਲ ਟੈਂਕ ਕਿੱਥੇ ਬਣਿਆ ਜੀ।
ਅੱਛਾ, ਇਹਦੇ ਤੁਸੀਂ ਬਣਾਇਆ?
ਆ ਉੱਪਰੋਂ ਦੇਖੋ ਪੂਰੀ ਪ੍ਰੋਪਰ ਫਿਟਿੰਗ ਦੇਖੋ ਕਿਤੇ ਕੋਈ ਡੀਜ਼ਲ ਟੈਂਕ ਦਾ ਪਤਾ ਲੱਗਦਾ।
ਵੈਰੀ ਗੁੱਡ। ਇਹ ਡੀਜ਼ਲ ਟੈਂਕ ਆ।
ਇਹ ਡੀਜ਼ਲ ਟੈਂਕ ਆ ਜੀ, ਆ ਇਹਦੇ ਤੇ ਢੱਕਣ ਵਗੈਰਾ ਲੱਗਣ ਵਾਲਾ ਹਜੇ, ਇਹ ਢੱਕਣ ਲਾ ਕੇ ਦੇਣੇ ਅਸੀਂ ਸਾਰਾ ਕੁਝ।
ਅੱਛਾ,
ਡੀਜ਼ਲ ਟੈਂਕ ਪੂਰਾ ਐਨ ਪ੍ਰੋਪਰ ਹੋਊਗਾ, ਲੀਕੇਜ ਜੋ ਵੀ ਹੈਗੀ ਉਹਦੀ ਗਰੰਟੀ ਆ, ਪੂਰਾ ਹੈਵੀ ਹੋਊਗਾ।
ਸਵਾਦ ਲਿਆਤਾ ਯਾਰ।
ਇਹ ਵੀ ਡੀਜ਼ਲ ਟੈਂਕ ਹਲਕਾ ਨਹੀਂ ਹੋਊਗਾ ਆਪਣਾ, ਡੀਜ਼ਲ ਟੈਂਕ ਵੀ ਪੂਰਾ ਹੈਵੀ ਹੋਊਗਾ।
ਅੱਛਾ ਜੀ, ਚਲੋ ਵਧੀਆ ਜੀ, ਇਹ ਵੀ ਬੜੀ ਕਾਇਮ ਚ। ਕੁੱਲ ਮਿਲਾ ਕੇ ਨਾ ਤੁਸੀਂ ਜਿਵੇਂ ਆਪ ਚੀਜ਼ਾਂ ਪ੍ਰੈਕਟੀਕਲ ਕਰਦੇ ਹੋ, ਜੋ ਤੁਹਾਨੂੰ ਸਮੱਸਿਆ ਆਉਂਦੀਆਂ ਤੁਸੀਂ ਉਹਨਾਂ ਦੇ ਹੱਲ।
ਦੋ ਕੁ ਮਿੰਟ ਵੀਰ ਜੀ। ਹਾਂਜੀ, ਉਹ ਆਪਾਂ ਜਿੱਦਾਂ ਨੇ ਆਪਣੇ ਕੋਲ ਆਪਦੇ ਕੋਲ ਪਹਿਲਾਂ ਟਰੈਕਟਰ ਆਇਆ, ਆਪਾਂ ਉਹਨਾਂ ਤੇ ਕੋਈ ਸਮੱਸਿਆ ਜਿਹੜੀ ਵੀ ਆਉਂਦੀ ਆ ਉਹਦਾ ਪਹਿਲਾਂ ਆਪਾਂ ਸੋਲੂਸ਼ਨ ਕਰਕੇ ਫੇਰ ਹੀ ਜ਼ਿਮੀਂਦਾਰ ਨੂੰ
ਹੂੰ ਤੇ ਤੁਹਾਡੇ ਪਾਸ ਕਰਕੇ ਕੰਮ ਫਿਰ ਗਾ ਜ਼ਿਮੀਂਦਾਰ ਵੀਰਾਂ ਨੂੰ।
ਫਿਰ ਜ਼ਿਮੀਂਦਾਰ ਵੀਰਾਂ ਨੂੰ ਆਪਾਂ ਕਰਦੇ ਹਾਂ। ਇੱਧਰ ਵੀਰ ਜੀ ਆਹ ਬਣਾਇਆ ਆਪਾਂ, ਜਿੱਦਾਂ ਆਲੂ ਆ ਸਾਡੇ ਆਪਣੇ ਏਰੀਏ 'ਚ ਆਲੂ ਜ਼ਿਆਦਾ ਲੱਗਦਾ ਵਾ, ਇਹ ਖਾਲਾਂ ਪਾਉਣ ਲਈ, ਆਡਾਂ ਪਾਉਣ ਲਈ ਇਹ ਬਣਾਇਆ ਵਾ।
ਹਾਂ, ਆਪਣੇ ਸਾਰੇ ਹੀ ਹੁਣ ਤਾਂ ਬਹੁਤ ਲੱਗਦਾ। ਬਾਈ, ਇਹ ਚ ਕੀ ਸਪੈਸ਼ਲ ਕੁਛ ਕੀਤਾ ਤੁਸੀਂ?
ਇਹਦੇ ਵਿੱਚ ਸਪੈਸ਼ਲ ਵੀਰ ਜੀ ਇੱਕ ਤਾਂ ਕੀਤਾ ਆਪਾਂ ਲਾਤੇ ਆ ਤਵੇ ਦੋ ਮੰਨੇ, ਆਪਾਂ ਨੂੰ ਮਿੱਟੀ ਕੱਢਣ ਦੀ ਲੋੜ ਨਹੀਂ ਪਊਗੀ।
ਅੱਛਾ,
ਜਦੋਂ ਬੰਦਾ ਨਾਕੂ ਬਹੁਤ ਰਹਿ ਜਾਂਦੇ ਸੀ, ਮਿੱਟੀ ਕੱਢਣ ਦੀ ਲੋੜ ਨਹੀਂ ਪਊ ਆਡਾਂ ਦੇ ਵਿੱਚੋਂ।
ਉਹ ਨੋਕੂ ਬਹੁਤ ਰਹਿ ਜਾਂਦੇ ਆ। ਅੱਛਾ, ਇਹ ਆਪਾਂ ਉਹ ਖਾਲ ਬਣਾਏ ਤੇ ਹੁਣ ਉਹ ਜਿਹੜੀਆਂ ਵੱਟਾਂ ਚੋਂ ਮਿੱਟੀ ਕੱਢਣ ਦੀ ਲੋੜ।
ਹਾਂਜੀ, ਮਿੱਟੀ ਆਡਾਂ ਦੇ ਵਿੱਚੋਂ ਮਿੱਟੀ ਕੱਢਣ ਦੀ ਲੋੜ ਨਹੀਂ ਪਊਗੀ। ਪੂਰੀ ਹੈਵੀ ਆੜ ਬਣਾ ਦੂਗਾ, ਜਿੰਨੀ ਮਰਜ਼ੀ ਬਣਵਾ ਲਓ ਤੁਸੀਂ। ਇਹਦੇ ਪਿੱਛੇ ਆਪਾਂ ਉਹ ਲਾਤੇ ਸਪਰਿੰਗ ਸਿਸਟਮ ਜੀ, ਜਿੰਨਾ ਮਰਜ਼ੀ ਤਾਂ ਠਾਂ ਵੀ ਇਹਨੂੰ ਕਰਨਾ ਐਡਜਸਟਮੈਂਟ ਹੈਗਾ।
ਵੈਰੀ ਗੁੱਡ ਯਾਰ। ਹੂੰ ਆਹ ਜਿਹੜਾ ਤੁਸੀਂ ਕੰਮ ਕੀਤਾ ਨਾ, ਆਹ ਤੇ ਉਹ ਉਹਦਾ ਦਿਲ ਹੀ ਖੁਸ਼ ਕਰਤਾ ਤੁਸੀਂ।
ਪਰ ਇਹਦੇ ਇਹਦੇ ਵਿੱਚ ਇਹ ਸਿਸਟਮ ਆਪਾਂ ਲਾਇਆ ਵੀਰ ਜੀ, ਇਹ ਤਵੇ ਨੂੰ ਜਿੰਨਾ ਮਰਜ਼ੀ ਉੱਚਾ ਕਰ ਲਓ, ਜਿੱਧਰਲੀ ਸਾਈਡ ਨੂੰ ਮਰਜ਼ੀ ਘੁਮਾ ਲਓ, ਕੋਈ ਪੂਰਾ ਐਡਜਸਟਮੈਂਟ ਆ ਜੀ।
ਹੂੰ ਹੂੰ ਅੱਛਾ, ਐਡਜਸਟਮੈਂਟ ਵੀ ਹੋ ਜੂ ਵੀ, ਇਹ ਨਹੀਂ ਹੈਗਾ ਇੱਕ ਜਗ੍ਹਾ ਤੇ ਫਿਕਸ ਆ।
ਇਹ ਇੱਥੋਂ ਹੀ ਅੱਜ ਚਾਰ ਨਟ ਖੋਲ੍ਹਣੇ ਆਪਾਂ, ਇੱਥੋਂ ਐਡਜਸਟਮੈਂਟ ਹੋ ਜਾਣੀ ਹੈ ਜੀ।
ਹੂੰ
ਇਹ ਨਹੀਂ ਵੀ ਇਹਦੇ ਚਾਰ ਨਟ ਖੋਲ੍ਹੋ ਫਿਰ ਉਹਨੂੰ ਕੱਸੋ ਉੱਪਰਲੀ ਜਗ੍ਹਾ ਲਿਜਾ ਕੇ, ਇੱਥੋਂ ਹੀ ਜਿੰਨੇ ਮਰਜ਼ੀ ਤਾਂ ਠਾਂ ਘੁਮਾ ਕੇ ਜਿੰਨਾ ਮਰਜ਼ੀ ਘੁਮਾਉਣਾ ਉੱਧਰ ਨੂੰ ਘੁੰਮ ਸਕਦਾ ਜੀ।
ਹੂੰ ਇਹ ਚੰਨੀ ਉਹ ਚੀਜ਼ ਆ ਜਿਵੇਂ ਆਪਾਂ ਖਾਲ ਨਹੀਂ ਬਣਾਉਂਦੇ ਤੇ ਬਾਅਦ ਵਿੱਚ ਉਹ ਬਈਏ ਆਪਾਂ ਲਾਉਣੇ ਹੁੰਦੇ ਆ, ਵੱਟਾਂ ਦੇ ਵਿੱਚ ਮਿੱਟੀ ਰਹਿ ਜਾਂਦੀ ਆ, ਇਹਦੇ ਨਾਲ ਨਹੀਂ ਰਹੂ।
ਹਾਂਜੀ ਹਾਂਜੀ। ਨਹੀਂ ਜੀ, ਆਡਾਂ ਦੇ ਵਿੱਚ ਮਿੱਟੀ ਨਹੀਂ ਰਹੂਗੀ ਇਹਨਾਂ ਦੀ।
ਆਹ ਤਾਂ ਯਾਰ ਤੁਸੀਂ ਮੈਂ ਕਹਿੰਦਾ ਵੀ ਕਿੱਲੇ ਮਗਰ ਖਰਚਾ ਹੀ ਬਚਾਤਾ ਹੈ ਵੀਰ, ਇੱਕ ਦਿਹਾੜੀਏ ਦਾ ਹੈ ਨਾ, ਸਿੱਧਾ ਸਿੱਧਾ ਹੀ ਖਾਲ ਤਾਂ ਆਪਾਂ ਪਾਉਣਾ ਹੀ ਪਾਉਣਾ। ਵੈਰੀ ਗੁੱਡ। ਆਹ ਚੀਜ਼ ਬਾਈ ਜੀ।
ਇਹ ਵੀਰ ਜੀ ਇਹ ਡਬਲ ਕੰਮ ਕਰਦੇ ਆ।
ਅੱਛਾ ਜੀ।
ਜਿੱਦਾਂ ਇੱਕ ਤਾਂ ਆਪਾਂ ਮੇਨ ਵੱਡੀਆਂ ਵੱਟਾਂ ਬਣਾਉਣੀਆਂ, ਵੱਡੇ ਆਡਾਂ ਬਣਾਉਣੀਆਂ, ਵੱਡੀਆਂ ਵੱਟਾਂ ਬਣਾਉਣੀਆਂ, ਜਿੱਦਾਂ ਆਪਾਂ ਝੋਨੇ ਦੇ ਵਿੱਚ ਵੱਡੀਆਂ ਵੱਟਾਂ ਦੀ ਲੋੜ, ਪਰਾਲੀ 'ਚ ਵੀ ਵਧੀਆ ਚੱਲੂਗਾ ਭਾਜੀ ਇਹ।
ਹਾਂ। ਹੂੰ ਪਰਾਲੀ ਪਰੂਲੀ ਚ, ਪਰਾਲੀ ਚ ਵੀ ਚੱਲੂ।
ਪਰਾਲੀ 'ਚ ਇੱਦਾਂ ਇਹ ਤਵਾ ਦੇਖੋ, ਤਵਾ ਪੂਰਾ ਮਜ਼ਬੂਤ ਤਵਾ ਲਾਇਆ ਆਪਾਂ ਇਹਨੂੰ, ਪੂਰਾ ਹੈਵੀ ਡਿਊਟੀ, ਜਿੱਦਾਂ ਬੈਰਿੰਗ ਵੱਡੇ ਬੈਰਿੰਗ, ਮੈਂ ਕਿਹਾ ਓਰੀਜਨਲ ਬੈਰਿੰਗ ਭਾਜੀ, ਇਹ ਨਹੀਂ ਕੋਈ ਕਹਿਣਾ ਵੀ ਅੱਜ ਵੀ ਪਾਏ ਓਰੀਜਨਲ, ਕੋਈ ਖੋਲ੍ਹ ਕੇ ਆ ਕੇ ਸਾਡੇ ਚੈੱਕ ਵੀ ਕਰੇ, ਓਰੀਜਨਲ ਹੋਣਗੇ।
ਹੂੰ ਬੈਰਿੰਗ ਦੀ ਕੋਈ ਸਮੱਸਿਆ ਤਾਂ ਨਹੀਂ? ਵੈਰੀ ਗੁੱਡ, ਸਵਾਦ ਆ ਗਿਆ। ਤੇ ਇਹਦੇ ਨਾਲ ਬਾਈ ਜੀ ਜੇ ਖਾਲ ਖੂਲ ਘਟਣਾ?
ਇਹ ਜਿੱਦਾਂ ਤਵੇ, ਇਹ ਜਿੰਨਾ ਮਰਜ਼ੀ ਭਾਜੀ ਐਡਜਸਟਮੈਂਟ ਹੈ, ਜਿੱਧਰ ਨੂੰ ਮਰਜ਼ੀ ਕਢਾ ਲਓ, ਘੱਟ ਘੱਟਦੀ ਵੱਧਦੀ ਹੈ ਜੀ।
ਅੱਛਾ, ਜੇ ਖਾਲ ਵੀ ਘਟ ਦੂਗਾ। ਅੱਛਾ, ਵੀ ਉਹ ਵੀ।
ਜਿੰਨਾ ਵੀ ਆਪਾਂ ਇਹ ਤੋਂ ਵੱਡਾ ਛੋਟਾ ਕਰਨਾ ਹੋਵੇ, ਐਡਜਸਟਮੈਂਟ ਦਿੱਤੀ ਹੋਈ ਆ।
ਹੂੰ
ਇਹਦੇ ਸਾਈਡ ਵੀ ਚੇਂਜ ਕਰਨੀ, ਛੋਟੀ ਵੀ ਕਰਨੀ ਆ, ਆਪਾਂ ਸਾਈਡ ਤੋਂ ਪੁੱਠੀ ਮਿੱਟੀ ਵੀ ਲਾਉਣੀ ਆ, ਤਾਂ ਵੀ ਇਹਨੂੰ ਖੋਲ੍ਹ ਕੇ ਪੁੱਠਾ ਫਿੱਟ ਕਰ ਲਿਓ ਇਹਨੂੰ।
ਹੂੰ ਹੂੰ ਕੁੱਲ ਮਿਲਾ ਕੇ ਆਪਾਂ ਵੱਟ ਨੂੰ ਘਟਣਾ, ਇਹ ਤਵਾ ਉਸ ਹਿਸਾਬ ਨਾਲ ਐਡਜਸਟ ਹੋ ਜੂ।
ਹਾਂਜੀ ਹਾਂਜੀ ਹਾਂਜੀ
ਵੱਟ ਨਾਲ ਮਿੱਟੀ ਲਾਉਣੀ ਆ, ਬੰਨੇ ਨਾਲ ਲਾਉਣੀ ਆ, ਉਹ ਵੀ ਲਾਊ।
ਹਾਂ ਬਿਲਕੁਲ ਜੀ।
ਤੇ ਜੇ ਕਿਸੇ ਨੇ ਉੱਤੇ ਰੱਖਣਾ ਗੱਟੂ ਗੁੱਟੂ, ਉਹ ਵੀ ਜਗ੍ਹਾ ਦੇ ਦੂ।
ਗੱਟੂ ਵੀ ਰੱਖਣਾ ਉਹ ਉਹਦੇ ਵਾਸਤੇ ਵਜਨ ਵਾਸਤੇ ਵੀ ਆਪਾਂ ਪਿੱਛੇ ਸਪੈਸ਼ਲ ਬਣਾ ਕੇ ਦਿੱਤਾ।
ਹੂੰ ਬਾਈ ਜੀ, ਲੋਹੇ ਦੀ ਕੁਆਲਿਟੀ ਆਪਣੀ ਕੀ ਹੁੰਦੀ?
ਭਾਜੀ ਲੋਹੇ ਦੀ ਕੁਆਲਿਟੀ ਬਹੁਤ ਵਧੀਆ ਕੁਆਲਿਟੀ ਦਾ ਲੋਹਾ ਲਾਉਂਦੇ ਆ, ਸਕ੍ਰੈਪ ਮਾਲ ਨਹੀਂ ਲਾਉਂਦੇ ਕੋਈ ਵੀ, ਬਿਲਕੁਲ ਨਵਾਂ ਮਾਲ ਲਾਉਂਦੇ ਜੋ ਵੀ ਹੋਊਗਾ, ਵਧੀਆ ਕੁਆਲਿਟੀ I S I company ਦੀਆਂ ਮਾਲ ਲਾਉਂਦੇ ਆ ਜੋ।
ਵੀ ਨਵਾਂ ਹੀ ਹੁੰਦਾ ਨਾ ਆਪਣਾ ਆ ਮਾਲ, ਦੇਸੀ ਰਿਹਾ ਵੈਸੇ ਤੁਹਾਨੂੰ ਸਾਰਿਆਂ ਨੂੰ, ਨਵਾਂ ਲੋਹਾ ਸਾਰਾ।
ਹਾਂਜੀ ਵੀਰ ਜੀ।
Very good.
ਦਾ ਸਵਾਲ ਬਾਈ ਜੀ, ਹਾਲ ਆਪਣੇ
ਹਾਲ ਵੀਰ ਜੀ ਆ ਦੇਖੋ ਆਪਾਂ,
ਇਹ ਕਿੰਨੇ ਆ ਜੀ?
ਇਹ ਪੰਦਰਾਂ ਵੀਰ ਜੀ ਹਾਲ ਆ ਜੀ, ਇਹ ਗਿਆਰਾਂ ਪਲੱਸ ਚਾਰ।
ਅੱਛਾ ਜੀ, ਗਿਆਰਾਂ ਪਲੱਸ ਚਾਰ, ਵੀ ਜੇ ਕਹਿੰਦੇ ਗਿਆਰਾਂ ਕਰਨੇ ਗਿਆਰਾਂ ਹੋ ਜਾਣਗੇ।
ਹਾਂਜੀ, ਜੇ ਕਿਸੇ ਨੇ ਗਿਆਰਾਂ ਕਰਨੇ ਆ ਤਾਂ ਗਿਆਰਾਂ, ਤੇ ਜੇ ਕਿਸੇ ਨੇ ਆਪਣਾ ਗਿਆਰਾਂ ਵਰਤਣੇ ਛੋਟੇ ਟਰੈਕਟਰਾਂ ਵਾਸਤੇ ਗਿਆਰਾਂ ਵੀ ਚੱਲਣਗੇ।
ਓਕੇ।
ਜੇ ਕਿਸੇ ਨੇ ਵੱਡੇ ਟਰੈਕਟਰ ਵਾਸਤੇ ਆਪਾਂ ਨੂੰ ਲੈਣਾ ਵਾ ਤੇ ਇਹ ਪੰਦਰਾਂ ਕਰ ਦੇਣਗੇ।
ਹੂੰ ਹੂੰ ਉਹ ਵੀ ਚੱਲਣਗੇ।
ਇਹਦੇ ਵਿੱਚ ਭਾਜੀ ਆਪਾਂ ਬੁਸ਼ ਜਿਹੜਾ ਵਾ ਮੇਨ ਆਹ ਕੰਮ ਜਿਹੜੇ ਆਪਣੇ ਹਿੱਲਦੇ ਆ ਜਿੱਦਾਂ ਆਪਾਂ
ਹੂੰ ਇਹ ਹਿੱਲਣ ਜਿਹੇ ਲੱਗ ਜਾਂਦੇ ਥੋੜੇ ਟਾਈਮ ਬਾਅਦ।
ਭਾਜੀ ਦੇਖੋ, ਇਹਦੇ ਵਿੱਚ ਕਿੰਗ ਪੈਨਾਂ ਲਾਈਆਂ ਟਰੱਕ ਵਾਲੀਆਂ।
Very good.
ਇਹ ਟਰੱਕ ਦੀ ਕਿੰਗ ਪੈਨਾਂ ਦੋ ਮਨੇ ਸੈਂਟਰ 'ਚ ਬੁੱਛ ਆ, ਇਹਨੂੰ ਗਰੀਸ ਆਉਂਦੀ ਆ ਜੀ।
ਹੂੰ
ਇਹਦੇ ਵਿੱਚ ਦੇਖੋ ਜੀ, ਆਹ ਜਿਹੜੀ ਆਪਾਂ ਹੁਣ ਆਹ ਦੇਖੋ ਗਿੱਲੀ ਵੀ ਆਪਣੀ ਆ, ਦੇਖੋ ਕੋਈ ਢਿੱਲ ਨਹੀਂ ਹੋਊਗੀ ਇਹ 'ਚ।
ਆਹ ਤੇ
ਇਹ ਨਹੀਂ ਵੀ ਆਹ ਗੋਲੀ ਨੂੰ ਵੀ ਬੁੱਛ ਲਾਤਾ ਵਾ ਜੀ।
ਗੁੱਲੀ ਪਾਉਣ ਨੂੰ ਵੀ ਬੁੱਸ਼ ਲਾਤਾ। ਵੈਰੀ ਗੁੱਡ ਯਾਰ, ਇਹਨਾਂ ਚੀਜ਼ਾਂ ਤੋਂ ਹੀ ਮਾਰ ਖਾਂਦੇ ਆ।
ਉਦੋਂ ਇਹਨਾਂ ਚੀਜ਼ਾਂ ਤੋਂ ਮਾਰ ਖਾਂਦੇ ਆ ਜੀ।
ਹੂੰ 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 ਤੁਸੀਂ ਬੈਠੇ ਹੋ,
ਹਾਲ ਆਪਣੇ ਤਰ ਜਾਣ, ਆਪਣੇ ਨਾ ਲੱਗਣ, ਉਹਨਾਂ ਦੀ ਫੁੱਲ ਗਰੰਟੀ ਆ ਜੀ। ਇੱਕ ਸਾਲ ਦੀ ਫੁੱਲ ਗਰੰਟੀ ਆ। ਟੁੱਟ ਕੇ ਕੋਈ ਤੋੜ ਕੇ ਲੈ ਆਵੇ, ਕੋਈ ਹੋਰ ਕੋਈ ਸਮੱਸਿਆ ਆਉਂਦੀ ਆ, ਉਹਦੀ ਆਪਾਂ ਜ਼ਿੰਮੇਵਾਰੀ ਆ ਸਾਰੀ ਜੀ।
ਤੁਸੀਂ ਬੈਠੇ ਹੋ।
ਇਹਦੇ ਵਿੱਚ ਆਪਾਂ ਇੱਕ ਆਹ ਤਿਆਰ ਕਰਦੇ ਹਾਂ, ਜਿੱਦਾਂ ਵੀ ਆਹ ਵੀ ਚੀਜ਼ ਮੋਹਰੇ ਖਿੱਚਣ ਵਾਸਤੇ ਵੀ ਨਾ ਲੋਕ ਸਿੰਗਲ ਜਿੱਦਾਂ ਲਾਉਂਦੇ ਸੀਗੇ, ਸਿੰਗਲ ਸਿੰਗਲ ਰੋਡ ਲਾਈ ਜਾਂਦੇ ਆ।
ਹੂੰ ਰੋਡ ਹੁੰਦੀ ਸੀ ਪਹਿਲਾਂ। ਹਾਂ,
ਮੈਂ ਲਾਉਣਾ ਜਿੱਦਾਂ ਰੂਟਾਵੀਟਰ ਸਿਸਟਮ। ਦੋ ਮੰਨਿਆ ਸੀ, ਜਿੱਦਾਂ ਇਹਦੇ 'ਚ ਗੁੱਲਾ ਪੈ ਜਾਊਗਾ, ਕੱਲ੍ਹ ਨੂੰ ਇਹ ਸਮੱਸਿਆ ਇਹ ਨਹੀਂ ਆਉਂਦੀ ਵੀ ਰੋਡ ਟੁੱਟ ਗਈ।
ਇਹ ਵੀ ਬੁਸ਼ ਸਿਸਟਮ ਹੀ ਆ।
ਇਹ ਵੀ ਇਹ ਵੀ ਬੁੱਸ਼ ਸਿਸਟਮ ਆ ਜੀ।
ਸਵਾਦ ਲਿਆ ਤਾ ਜੀ।
ਹਾਂਜੀ,
ਆਹ ਘੋੜੀ ਜੇ ਕਹਿੰਦੇ ਵੱਧ ਘੱਟ ਰਖਾਉਣੀ ਹੋਵੇ।
ਉਹਦੇ ਵਿੱਚ ਭਾਜੀ ਟਰੈਕਟਰ ਦੇ ਅਕੋਰਡਿੰਗ ਹੁੰਦੀ ਘੋੜੀ ਆਪਣੇ। ਜਿੱਦਾਂ ਟਰੈਕਟਰ ਵਾ, ਅਠਾਰਾਂ ਦੇ ਟਾਇਰਾਂ ਵਾਲਾ ਟਰੈਕਟਰ ਵਾ, ਉਹਦੀ ਘੋੜੀ ਹੋਰ ਹੋ ਜਾਣੀ ਉਹਨਾਂ ਬੰਦੇ ਨੇ।
ਅੱਛਾ, ਹਾਂ,
ਜਿਹਦੇ ਕੋਲ ਆਪਾਂ ਆਪਾਂ ਤਕਰੀਬਨ ਕੰਮ ਮਾਲ ਕਰਦੇ ਹਾਂ ਸਾਈ ਤੇ ਤਿਆਰ, ਅਸੀਂ ਐਡਵਾਂਸ ਬਣਾ ਕੇ ਨਹੀਂ ਰੱਖਦੇ ਜ਼ਿਆਦਾ।
ਠੀਕ ਹੈ ਜੀ। ਠੀਕ ਹੈ ਵੀ ਜੀ, ਮੰਨ ਲਓ ਮੈਂ ਚੀਜ਼ ਬਣਾਉਣੀ।
ਵੀ ਇੱਕ ਦੋ ਪੀਸ ਸੈੱਟ ਆਪਾਂ ਤਿਆਰ ਕਰਕੇ ਰੱਖਣੇ ਆ ਦਿਖਾਉਣ ਵਾਸਤੇ, ਜਿੱਦਾਂ ਹੋ ਗਿਆ ਚਾਹੇ ਕਿਸੇ ਨੂੰ ਕੁਛ ਹੈਗਾ, ਕਿਸੇ ਨੂੰ ਕਿਸੇ ਵੀਰ ਦੇ ਹੋ ਗਿਆ।
ਹਾਂ, ਸਮਝ ਗਏ ਜੀ।
ਉਹਦੇ ਵਿੱਚ ਕੀ ਆ, ਘੋੜੀ ਇਹ ਜਿਹੜੀ ਟਰੈਕਟਰ ਅਕੋਰਡਿੰਗ ਬਣਨੀ ਆ। ਬਾਕੀ ਫਿਰ ਵੀ ਅਸੀਂ ਆ ਦੋ ਛੇਕ ਦਿੰਨੇ ਆ ਇਹਦੇ 'ਚ।
ਹੂੰ
ਜੇ ਤੁਹਾਨੂੰ ਕੋਈ ਐਡਜਸਟਮੈਂਟ ਮੰਨ ਲਓ ਮੋੜੀ ਮੋਟੀ ਤਾਂ ਠਾਂ ਕਰਨ ਦੀ ਲੋੜ ਆ, ਤੁਸੀਂ ਤਾਂ ਠਾਂ ਕਰ ਸਕਦੇ ਆ।
ਠੀਕ ਹੈ ਜੀ। ਹੂੰ ਵੈਰੀ ਗੁੱਡ ਬਾਈ ਜੀ।
ਉਹਨੂੰ ਬਾਅਦ 'ਚ ਆਪਣੇ ਕੋਲ ਆਪਦੇ ਵੀ ਜਿੱਦਾਂ ਇੰਪਲੀਮੈਂਟ ਵਗੈਰਾ ਹੋ ਗਏ ਆ, ਆਹ ਸਾਰੇ ਲੇਜ਼ਰ ਲੈਵਲਰ ਵਗੈਰਾ ਇਹ ਸਾਡੇ ਕੋਲ ਆਪਣੇ ਆ ਜਿੱਦਾਂ।
ਉਹ ਤਾਂ ਬਾਬੇ ਦੀ ਮਿਹਰ ਆ। ਕੁੱਲ ਮਿਲਾ ਕੇ ਬਾਈ ਪਹਿਲਾਂ ਆਪਦਾ ਪ੍ਰੈਕਟੀਕਲ ਆਪ ਕਰਦਾ ਹਨਾ ਵੀਰੇ, ਉਹ ਕਰਕੇ ਤੇ ਫਿਰ ਬਾਈ ਗਾਂਹ ਚੀਜ਼ਾਂ।
ਹਾਂਜੀ ਵੀਰ, ਹਾਂਜੀ ਵੀਰ ਜੀ।
ਆਹ ਸਪਰਿੰਗ ਵਾਲੇ ਜੀ, ਇਹ ਵੀ ਆਪਣੇ ਆ।
ਇਹ ਹਾਂਜੀ, ਇਹ ਵੀ ਸਪਰਿੰਗ ਵਾਲੇ ਜੀ, ਤੇਰਾਂ ਵਾ ਜੀ ਇਹ।
ਰੰਗ ਬੜਾ ਸੋਹਣਾ ਕੀਤਾ ਯਾਰ।
ਹਾਂਜੀ ਵੀਰ ਜੀ, ਜਿੱਦਾਂ ਆਪਾਂ ਜਿੱਦਾਂ ਟੂ ਕੇ ਕੁਆਲਿਟੀਆਂ ਦਾ ਕੰਪਨੀ ਦਾ ਵਧੀਆ ਪੇਂਟ ਕਰਦੇ ਆ, ਦੇਸੀ ਹਲਕਾ ਪੇਂਟ ਨਹੀਂ ਕਰਦੇ,
ਹੂੰ ਮੈਨੂੰ ਬਣਾ ਕੇ ਸਾਰਿਆਂ ਨੂੰ ਪੇਂਟ ਕੁਆਲਿਟੀ।
ਵਧੀਆ ਕਰਕੇ ਫਿਰ ਹੀ, ਕਿਉਂਕਿ ਕੋਈ ਚੀਜ਼ ਲੋਹੇ ਦੀ ਬੁਨਿਆਦ ਵਾ, ਪੇਂਟ ਕੁਆਲਿਟੀ ਤੇ ਬਣਨੀ ਹੈ ਜੀ।
ਹੂੰ
ਜੇ ਆਪਾਂ ਲੋਹੇ ਦੀ ਬੁਨਿਆਦ ਲੈਣੀ ਆ ਨਾ, ਤਾਂ ਉਹ ਪੇਂਟ ਕੁਆਲਿਟੀ ਨਹੀਂ ਬਣਾ ਕੇ ਦੇਣੀ ਆਪਾਂ ਨੂੰ। ਜੇ ਆਪਾਂ ਪੇਂਟ ਹਲਕਾ ਵਰਤ ਦਾਂਗੇ, ਉਹ ਛੇ ਮਹੀਨੇ ਸਾਲ ਰੁਕ ਕੇ ਉਤਰ ਜਾਊਗਾ ਤੇ ਉਹ ਜੰਗ ਲੱਗ ਜਾਊਗਾ, ਤੇ ਫਿਰ ਉਹ ਜ਼ਿਮੀਂਦਾਰ ਦਾ ਲੱਗ ਇੱਕ ਤਾਂ ਦੇਖਣ ਨੂੰ ਭੈੜਾ ਲੱਗੂਗਾ, ਇੱਕ ਪਲੱਸ ਪ੍ਰਾਈਮਰ ਪ੍ਰਾਈਮਰ ਕਰਕੇ ਕਰਦੇ ਵੀਰ ਜੀ।
ਉਤਰ ਜੂ, ਜੰਗ ਲੱਗ ਜੂ। ਹੂੰ ਬਾਈ ਜੀ, ਬਾਈ ਜੀ ਇੱਕ ਚੀਜ਼ ਹੋਰ ਮੈਨੂੰ ਦੱਸਿਆ ਜੀ, ਮੰਨ ਲਓ ਮੈਂ ਤੁਹਾਡੇ ਕੋਲ ਸਾਈ ਲੈ ਕੇ ਆ ਗਿਆ, ਕਈ ਜ਼ਿਮੀਂਦਾਰ ਵੀਰ ਕੀ ਆ ਖੁਸ਼ ਆ, ਉਂਗਲ ਨਾ ਆ ਜੇ, ਖੁਸ਼ ਹੁੰਦੇ ਆ ਵੀ ਸਾਨੂੰ ਭਾਰੇ ਚਾਹੀਦੇ ਆ, ਕਈ ਚ ਕਹਿੰਦੇ ਆ ਵੀ ਹੌਲੇ ਚਾਹੀਦੇ ਆ।
ਹਾਂਜੀ ਹਾਂਜੀ ਵੀਰ ਜੀ, ਜਿਹੜੇ ਤਰੀਕੇ ਦਾ ਵੀ ਆਪਣਾ ਸੱਜਣ ਕੋਈ ਵੀ ਆ ਜਾਂਦਾ ਵਾ ਜੀ, ਅਸੀਂ ਹਰੇਕ ਤਰੀਕੇ ਦਾ ਹੀ ਤਿਆਰ ਕਰਕੇ ਦਿੰਦੇ ਉਹਨਾਂ ਨੂੰ।
ਉਹ ਤੁਹਾਨੂੰ ਆ ਕੇ ਉਹਨੇ ਆ ਕੇ ਤੁਹਾਨੂੰ
ਉਹਨਾਂ ਦੇ ਅਕੋਰਡਿੰਗ ਆਪਾਂ ਗਾਹਕ ਦੇ ਅਕੋਰਡਿੰਗ ਚੱਲਦੇ ਹਾਂ ਜੀ। ਜਿੱਦਾਂ ਉਹ ਕਹੂਗਾ ਜੇ ਆਪਾਂ ਨੂੰ ਕਹੂਗਾ ਭਾਰੇ, ਤਾਂ ਉਹਨੂੰ ਭਾਰੇ ਤਿਆਰ ਕਰ ਦੇਣੇ ਆ।
ਹੂੰ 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 ਹੂੰ
ਜੇ ਕਹਿੰਦਾ ਹਲਕੇ, ਉਹਨੂੰ ਹਲਕੇ ਤਿਆਰ ਕਰ ਦੇਣੇ ਆ ਭਾਜੀ। ਇਹਦੇ ਵਿੱਚ ਇਹ ਹੁੰਦਾ ਨਾ, ਜਿੱਦਾਂ ਆਪਾਂ ਹਰੇਕ ਬੰਦੇ ਦੀ ਕਿਸੇ ਦੀ ਹੈ ਕਿਸੇ ਤਰੀਕੇ ਨਾਲ ਵਾ, ਕਿਸੇ ਨੇ ਕਿਸੇ ਟਰੈਕਟਰ ਦੇ ਮਗਰ ਚਲਾਉਣੇ ਆ, ਉਸੇ ਅਕੋਰਡਿੰਗ ਬਣ ਜਾਂਦੇ ਆ ਜੀ, ਕਿਉਂਕਿ ਹਰੇਕ ਚੀਜ਼ ਦੀ ਉਸ।
ਹੂੰ
ਬਾਕੀ ਕੁਆਲਿਟੀ ਜਿਹੜੀ ਅਸੀਂ ਜਿਹੜੀ ਆ ਨਾ, ਜੋ ਸਪਰਿੰਗ ਦੀ, ਟਾਈਨ ਦੀ, ਉਹ ਸੇਮ ਹੀ ਰੱਖਦੇ ਆ ਜੀ।
ਬਾਈ। ਹੂੰ
ਲੋਹੇ ਦੀ ਕੁਆਲਿਟੀ ਇੱਕੋ ਰਹਿਣੀ ਆ।
ਉਹ ਓਕੇ। ਹਾਂ,
ਉਹਦੇ ਵਿੱਚ ਅਸੀਂ ਲੋਹੇ ਦੀ ਕੁਆਲਿਟੀ ਨਹੀਂ ਚੇਂਜ ਕਰਦੇ ਭਾਜੀ।
ਉਹ ਤੁਸੀਂ ਬੈਸਟ ਹੀ ਰੱਖਣੀ।
ਉਹ ਉਸੇ ਕੁਆਲਿਟੀ 'ਚ ਲੋਹਾ ਲੱਗਣਾ ਵਾ।
ਹੂੰ
ਜੇ ਅਗਲਾ ਕਹਿੰਦਾ ਮੈਨੂੰ ਥੋੜਾ weight ਘੱਟ ਚਾਹੀਦਾ ਵਾ, ਮੈਨੂੰ weight ਘੱਟ ਨਾ ਤਿਆਰ ਕਰ ਦਿਓ, ਉਹਨੂੰ ਲੋਹਾ ਉਹ ਕੁਆਲਿਟੀ ਦਾ ਲਾ ਕੇ ਤਾਂ ਅਸੀਂ weight ਘੱਟ 'ਚ ਤਿਆਰ ਕਰ।
ਹੂੰ ਹੂੰ ਵੀ ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ।
ਨਹੀਂ, ਕੁਆਲਿਟੀ ਨਾਲ ਕੋਈ ਸਮਝੌਤਾ ਨਹੀਂ।
ਤੇ ਇਹਨਾਂ ਦੀ ਕਿੰਨੀ ਰੱਖਦੇ ਹੋ ਤੁਸੀਂ ਇਹ ਚੜਾਈ?
ਇਹ ਵੀਰ ਜੀ, ਇਹਦੀ ਚੜਾਈ ਆਪਾਂ ਜਿੱਦਾਂ ਨਾ ਆਮ ਪਹਿਲਾਂ 'ਚ ਆਪਣੇ ਕੀ ਸਿਸਟਮ ਹੁੰਦਾ ਸੀ, ਹੁਣ ਪਰਾਲੀ ਵਾਲੇ ਖੇਤ ਆ ਗਏ ਆਪਣੇ।
ਹੂੰ
ਇਹਨਾਂ 'ਚ ਹਲਾਂ 'ਚ ਇੱਥੇ ਆ ਕੇ ਪਰਾਲੀ ਅੜ ਜਾਂਦੀ ਸੀ।
ਅੜ ਜਾਂਦੀ ਸੀ, ਹਾਂ,
ਇਹਨਾਂ ਆਪਸ ਵਿੱਚ ਇੱਥੋਂ ਦੋਵੇਂ ਹਲ ਜਿਹੜੇ ਮਿੱਟੀ ਖਿੱਚਣ ਲੱਗ ਪੈਂਦੇ ਸੀ।
ਲੱਗ ਪੈਂਦੇ ਸੀ।
ਇਹਨਾਂ ਨੂੰ ਅਸੀਂ ਥੋੜਾ ਆਹ ਚੀਜ਼ ਨੂੰ ਦੂਰ ਕਰ ਦਿੱਤਾ, ਆਹ ਵਾਇਆ ਥੋੜਾ ਵਧਾਤਾ ਵਾ।
ਆਹ ਵਾਇਆ ਵਧਾ ਦਿੱਤਾ। ਓਕੇ।
ਇੱਕ ਤਾਂ ਵਾਇਆ ਫਰੇਮ ਦਾ ਵੀ ਵਧਾਤਾ ਅਸੀਂ, ਪਲੱਸ ਉਹਦਾ ਵੀ ਵਧਾਤਾ।
ਹੂੰ
ਪਹਿਲਾਂ ਫਰੇਮ ਆਪਾਂ ਲਾਗੇ ਕਰਦੇ ਸੀ, ਹੁਣ ਫਰੇਮ ਦਾ ਵੀ ਵਾਇਆ ਵਧਾਤਾ।
ਠੀਕ ਹੈ ਜੀ।
ਇੱਕ ਤਾਂ ਵੀ ਹਲ ਵਿੰਗੇ ਹੋਣ ਦਾ ਡਰ ਨਹੀਂ ਰਹਿੰਦਾ ਭਾਜੀ, ਜਦੋਂ ਫਰੇਮ ਦਾ ਵਾਇਆ ਵਧਿਆ ਵਾ।
ਹੂੰ ਹੂੰ ਹੂੰ
ਪਿਛਲੀਆਂ ਟਾਈਨਾਂ ਹੁਣ ਇਹਨਾਂ ਨੂੰ ਜਿਹੜੇ ਸਾਈਡਾਂ ਵਾਲੀਆਂ ਚੇਨਾਂ ਦੋਨੋਂ ਆਉਣਗੀਆਂ, ਉਹਨਾਂ ਨੂੰ ਅਸੀਂ ਲਾਉਣੇ ਹੈਵੀ ਮਾਲ, ਦੋਵੇਂ ਦੋਵੇਂ ਪੱਤੀਆਂ ਜਿਹੜੀਆਂ ਹੈਵੀ ਲਾਉਣੇ ਆ।
ਹੂੰ ਓਕੇ
ਪਿੱਛੇ ਵੀ ਉਹਨਾਂ ਨੂੰ ਆ ਸਪੋਰਟ ਦਿੰਦੇ ਵੱਖਰੀ, ਵੀ ਜਿਹੜਾ ਹਲ ਆਪਣਾ ਸਾਈਡ ਵਾਲਾ ਨਾ, ਇਹ ਵਿੰਗਾ ਨਾ ਹੋਵੇ, ਕਿਉਂ ਆਮ ਆਪਣੀਆਂ ਸਾਈਡਾਂ 'ਤੇ ਵੱਟਾਂ 'ਤੇ ਇਹ ਹਲ ਜਿਹੜੇ ਦੋਵਾਂ ਸਾਈਡਾਂ ਵਾਲੇ ਲੱਗ ਜਾਂਦੇ ਆ, ਕਿਉਂਕਿ ਜਿਵੇਂ ਮਾੜੀ ਕੁਛ ਵੀ ਆ ਗਿਆ, ਸਾਈਡ ਵਾਲਾ ਹਲ ਲੱਗ ਜਾਂਦਾ ਜੀ।
ਓਕੇ। ਹਾਂ, ਇਹ ਕੱਲ੍ਹ ਨੂੰ ਲੱਗਣੇ ਲੱਗਣੇ, ਖਿੱਚ ਖੁੱਚ ਆ ਗਈ ਜਾਂ ਕੁਛ ਵੀ, ਹਾਂ ਲੱਗ ਜਾਂਦਾ।
ਤੇ ਇਸ ਕਰਕੇ ਕਿਸੇ ਵੀਰ ਨੂੰ ਜਿੱਦਾਂ ਹੁਣ ਲੋੜ ਹੋਵੇ, ਅਸੀਂ ਤਿੰਨ ਸਪਰਿੰਗ ਸਾਈਡ ਤੇ ਕਹਿੰਦਾ ਵੀ ਤਿੰਨ ਸਪਰਿੰਗ ਪਾਉਣੇ ਆ, ਤਿੰਨ ਵੀ ਪਾ ਦਿੰਦੇ ਹਾਂ।
ਤਿੰਨ ਵੀ ਪਾ ਦਿੰਦੇ ਹੋ।
ਹਾਂਜੀ,
ਕੁੱਲ ਮਿਲਾ ਕੇ ਨਾ ਤੁਸੀਂ ਇੱਥੇ ਆਓ, ਤੁਸੀਂ ਜੋ ਕਹੋਗੇ ਉਹੀ ਹੋ ਜਾਏਗਾ, ਹਨਾ?
ਬਿਲਕੁਲ ਜੀ, ਆਪਾਂ ਜ਼ਿਮੀਂਦਾਰ ਦੇ ਹਿਸਾਬ ਨਾਲ ਕੰਮ ਕਰਕੇ ਦਵਾਂਗੇ ਨਾ।
ਹੂੰ ਇਹ ਨਹੀਂ ਹੈਗਾ ਵੀ ਕੋਈ ਇਹਨਾਂ ਦਾ
ਨਹੀਂ ਨਹੀਂ ਭਾਜੀ, ਥੋਪਣਾਂਗੇ ਨਹੀਂ ਕਿਸੇ ਦੇ ਉੱਤੇ। ਜੇ ਥੋ- ਆਪਾਂ ਮਾਲ ਥੋਪ ਕੇ ਬਣਾਇਆ, ਫਿਰ ਮਜ਼ਾ ਨਹੀਂ ਆਉਂਦਾ ਨਾ।
ਫਿਰ ਸਵਾਦ ਨਹੀਂ।
ਹਾਂਜੀ, ਅਗਲਾ ਕਵੇ ਵੀ ਮਾਨ ਅਗਲੇ ਰੇਟ ਆਪਣੇ ਮੁਤਾਬਕ ਹੋਵੇ, ਮਾਲ ਅਗਲੇ ਮੁਤਾਬਕ ਹੋਵੇ।
ਇੱਕ ਚੀਜ਼ ਹੈ, ਹੂੰ ਆਹ ਚੀਜ਼ਾਂ ਚੱਲਣੀ ਦੇਖੀ ਦੋਨੇ ਸਾਈਡ ਹੀ ਆ, ਵੀ ਸਾਈਡਾਂ ਵਾਲੇ ਫਾਲੇ ਆਪਣੇ ਲੱਗਣੇ ਹੁੰਦੇ ਆ।
ਬਿਲ ਦੋਨੇ ਸਾਈਡ ਹੀ ਹੈ ਜੀ। ਹਾਂਜੀ, ਇਹ 'ਚ ਮਾਲ ਵੀ ਹੈਵੀ ਹੈ ਜੀ ਆ ਜੀ।
ਹੂੰ ਇਹਦੀ ਪੱਤੀ ਵੀ ਹੈਵੀ ਕਰਤੀ ਬਾਈ ਨੇ।
ਹਾਂਜੀ, ਪੱਤੀ ਵੀ ਹੈਵੀ ਕਰ ਦਿੱਤੀ ਆ।
ਤੇ ਇੱਥੋਂ ਹੀ ਡਰ ਹੁੰਦਾ, ਸਾਡੇ ਵੀ ਹਾਲੇ ਇੱਥੋਂ ਹੀ ਵਿੰਗੇ, ਸਾਰਿਆਂ ਦੇ ਵਿੰਗੇ ਹੁੰਦੇ ਹਨਾ ਵੀਰ, ਫਸਣੇ ਹੀ ਸਾਈਡਾਂ ਵਾਲੇ ਹੁੰਦੇ ਆ ਆਪਣੇ।
ਹਾਂਜੀ ਵੀਰ ਜੀ,
ਇਹ ਆ ਆ ਗਿਆ ਬਾਈ ਜੀ ਦਾ ਹਿਸਾਬ ਕਿਤਾਬ, ਪੇਂਟ ਕੀਤਾ ਵੀ ਆਪਾਂ ਤੁਹਾਨੂੰ ਦੂਜਾ ਵੀ ਦਿਖਾਤਾ।
ਇਹ ਜਿੱਦਾਂ ਸਾਰੀ ਜਿੱਦਾਂ ਅਸੀਂ ਉਸੇ ਕੰਪਨੀ ਦੇ ਮੁਤਾਬਕ ਮਾਲ ਤਿਆਰ ਕਰ ਦਿੰਦੇ ਆ ਨਾ, ਉਸੇ ਤਰੀਕੇ ਦਾ ਰੰਗ ਕਰ ਦਿੰਦੇ ਆ ਜਿੱਦਾਂ ਦੀ ਕੰਪਨੀ ਨੂੰ ਲੋੜ ਹੁੰਦੀ।
ਹੂੰ
ਕਿਸੇ ਨੂੰ ਕਿਸੇ ਦਾ ਲਾਲ ਰੰਗ ਹੁੰਦਾ ਵਾ, ਕਿਸੇ ਦਾ ਦੂਜਾ ਹੁੰਦਾ ਵਾ, ਕਿ ਕੰਪਨੀ ਵਾਲੇ ਵੀ ਲੈ ਲੈਂਦੇ ਭਾਜੀ।
ਕੰਪਨੀ ਵਾਲੇ ਵੀ ਮਾਲ ਲੈਂਦੇ ਆਪਣੇ ਤੋਂ। ਬੱਲੇ, ਫਿਰ ਤਾਂ ਪੂਰੀ ਚੜ੍ਹਾਈ ਯਾਰ ਬਾਈ ਦੀ
ਹਾਂਜੀ,
ਸਭ ਦੇ ਮਤਲਬ।
ਸਾਰੀਆਂ ਸਾਰੀਆਂ ਕੰਪਨੀਆਂ ਦੇ ਆਪਾਂ ਤਿਆਰ ਜਿੱਦਾਂ ਮਤਲਬ ਉਸੇ ਹਿਸਾਬ ਨਾਲ ਹੀ।
ਹੂੰ
ਇਹਨਾਂ ਦੀ ਸੈਟਿੰਗ ਵੀ ਅੱਡ ਅੱਡ ਆ, ਜਿੱਦਾਂ ਕੰਪਨੀ ਦੀ ਸੈਟਿੰਗ ਹੈ ਹਰੇਕ ਦੀ ਨਾ, ਜਿੱਦਾਂ ਬ੍ਰਾਂਡ ਦੀ ਬ੍ਰਾਂਡ ਵਾਈਜ਼ ਸੈਟਿੰਗ ਵੀ ਅੱਡ ਅੱਡ ਆ।
ਅੱਛਾ, ਬ੍ਰਾਂਡ ਦੇ ਵਾਈਜ਼ ਉਸ।
ਇਹਨਾਂ ਦੀ ਫਿਟਿੰਗ ਇੱਕੋ ਨਹੀਂ ਹੋਣੀ, ਮਤਲਬ ਆਹ ਹੋਰ ਕੰਪਨੀ ਦਾ ਵਾ, ਉਹ ਹੋਰ ਕੰਪਨੀ ਦਾ ਵਾ ਜੀ। ਇਹ ਲੱਗਦਾ ਤੁਹਾਨੂੰ ਇੱਕੋ ਜਿਹਾ ਹੀ ਬਣਿਆ ਹਾਂ, ਪਰ ਇਹਦੇ ਵਿੱਚ ਡਿਫਰੈਂਟ ਆ ਭਾਜੀ।
ਹੂੰ ਆ ਲੱਗਦਾ ਤਾਂ ਵੇਖਣ ਨੂੰ।
ਇਹਨਾਂ ਲਈ ਚੇਂਜਸ ਆ ਥੋੜੇ ਬਹੁਤ ਚੀਜ਼ਾਂ ਦੇ ਹਰੇਕ ਚੀਜ਼ 'ਚ।
ਹੂੰ
ਆਹ ਮਾਲ ਫਿਰ ਉਹ ਜਿਹੜਾ ਆਪਾਂ ਅੱਗੇ ਦਿਖਾ ਚੁੱਕੇ ਆ, ਅੱਗੇ ਟਰੈਸ਼ ਬੋਰਡ ਆ, ਉਹ ਫਾਲੇ ਜਿੱਦਾਂ
ਹੂੰ ਹੂੰ ਬਾਈ ਜੀ ਆਪਣੇ ਕੋਲੇ ਪੂਰੀਆਂ ਪ੍ਰੈਸਾਂ ਪ੍ਰੁੱਸਾਂ
ਸਾਰਾ ਮਾਲ ਆਪ ਤਿਆਰ ਕਰਦੇ ਹਾਂ, ਖੁਦ ਆਪ ਤਿਆਰ ਕਰਦੇ ਹਾਂ।
ਆਪ।
ਇਹਨਾਂ ਦੇ ਵੱਖਰੀ ਟੈਂਪਰ ਹੁੰਦੀ ਹੈ, ਵੱਖਰਾ ਲੋਹਾ ਹੁੰਦਾ ਇਹਨਾਂ ਦੀ।
ਅੱਛਾ, ਲੋਹੇ ਨੂੰ ਆਪਾਂ
ਉਹ ਆਮ ਲੋਹਾ ਨਹੀਂ ਗਾ, ਜਿੱਦਾਂ ਆਮ ਆਮ ਲੋਹੇ ਨਹੀਂ ਗੇ ਇਹ, ਇਹ ਸਪੈਸ਼ਲ ਲੋਹੇ ਹੁੰਦੇ ਆ ਜੀ।
ਹੂੰ ਇਹਨਾਂ ਟੈਂਪਰ ਆਪਾਂ ਕਰਦੇ ਹਾਂ।
ਇਹਨਾਂ ਨੂੰ ਟੈਂਪਰ ਕਰਾ ਕੇ ਜਿੱਦਾਂ ਵੀ ਆਪਾਂ ਘੱਟ ਤੋਂ ਘੱਟ ਕਸਾਈ ਹੋਵੇ, ਉਸ ਤਰੀਕੇ ਨਾਲ ਜ਼ਿਮੀਂਦਾਰ ਨੂੰ ਆਪਾਂ ਦਿੰਦੇ ਆ, ਵੀ ਜ਼ਿਮੀਂਦਾਰ ਵੀਰ ਦੇ ਪੈਸੇ ਵੀ ਬਚ ਜਾਣ ਤੇ ਕੰਮ ਵੀ ਉਹਨੂੰ ਮਿਲ ਜੇ, ਵਧੀਆ ਮਿਲ ਜਾਵੇ।
ਹੂੰ ਸਵਾਦ ਲਿਆ ਤਾ ਯਾਰ। ਹੂੰ ਹੂੰ ਕੰਮ ਕਰਨ ਦਾ ਸਵਾਦ ਹੀ ਫੇਰ ਆਉਂਦਾ ਜਦੋਂ ਇੱਕ ਚੀਜ਼ ਮੈਨੂੰ ਮਿਲਣੀ ਬਾਹਰੋਂ ਸੌ ਦੀ, ਮੈਨੂੰ ਤੁਹਾਡੇ ਤੋਂ ਪੰਜਾਹ ਦੀ ਮਿਲ ਗਈ, ਉਹਨੇ ਕੰਮ ਵੀ ਓਨਾ ਕਰ ਜਾਣਾ, ਆਪੇ ਖੁਸ਼ ਜ਼ਿਮੀਂਦਾਰ ਵੀਰ।
ਉਹਨਾਂ ਕਰ ਜਾਣਾ ਵਾ ਤੇ ਬਿਲਕੁਲ ਜੀ।
ਆ ਸਵਾਦ ਲਿਆ ਤਾ। ਤੇ ਇੰਪਲੀਮੈਂਟ ਜੋ ਵੀ ਬਣੇ ਆ ਤੁਸੀਂ ਸਾਰੇ ਵੇਖ ਲਏ। ਬਾਈ ਜੀ ਦਾ ਗੋਦਾਮ ਵੀ ਤੁਹਾਨੂੰ ਦਿਖਾਤਾ, ਅੰਦਰ ਬੰਦੇ ਕੰਮ ਕਰਦੇ ਪਏ ਆ। ਚਲੋ ਉੱਥੇ ਤਾਂ ਅਸੀਂ ਹੁਣ ਤੁਹਾਨੂੰ ਲਿਜਾ ਨਹੀਂ ਸਕਦੇ ਕਿਉਂਕਿ ਕੰਮ ਚੱਲਦਾ ਪਿਆ। ਤੇ ਬਾਈ ਜੀ ਜਿਵੇਂ ਇਹਦੇ ਤੋਂ ਇਲਾਵਾ ਇਹ ਚੀਜ਼ਾਂ ਤਾਂ ਆਪਾਂ ਦਿਖਾਤੀਆਂ ਵੀਰਾਂ ਨੂੰ, ਇਹਨਾਂ ਤੋਂ ਐਕਸਟਰਾ ਕੋਈ ਚੀਜ਼ ਕਿਸੇ ਨੇ ਜ਼ਿਮੀਂਦਾਰੇ ਕਿੱਤੇ ਨਾਲ ਕੁਛ ਵੀ ਬਣਾਉਣਾ?
ਹਾਂਜੀ ਹਾਂਜੀ। ਐਕਸਟਰਾ ਮੈਂ ਕਿਹਾ ਜੀ ਖੇਤੀਬਾੜੀ ਨਾਲ ਜਿੱਦਾਂ ਹੋ ਗਏ ਕਰਾਹੇ ਹੋ ਗਏ, ਹਲ ਹੋ ਗਏ, ਸੁਹਾਗੇ ਹੋ ਗਏ।
ਹਾਂ ਹਾਂ ਹਾਂ
ਆਪਣੇ ਅਸੀਂ ਇੱਕ ਸਪੈਸ਼ਲ ਚੀਜ਼ਾਂ ਐਟਮਾਂ ਬਣਾਉਂਦੇ ਹਾਂ, ਰੇਜਰ ਤੇ ਮਾਰਕਾ।
ਰੇਜਰ ਤੇ ਮਾਰਕਾ।
ਮਾਰਕਾ ਆਲੂ ਬੈਲਟ ਦੇ ਵਿੱਚ ਲੱਗਦਾ ਇਹ। ਜਿੱਦਾਂ ਆਪਣੇ ਰੇਜਰ ਹੁੰਦਾ ਵਾ ਵੀ ਖਾਲਾਂ ਵੱਟਾਂ ਪਾਉਣ ਲਈ, ਆਲੂ ਨੂੰ ਢੱਕਣ ਲਈ, ਤੇ ਮਾਰਕਾ ਹੁੰਦਾ ਪਹਿਲਾਂ ਆਪਾਂ ਮਾਰਕਾ ਲੰਘਾ ਦੇਣਾ, ਉਹਨੇ ਨਿਸ਼ਾਨੀ ਲਾ ਦੇਣੀ ਆ, ਉਹਦੇ ਉੱਤੇ ਲੇਬਰ ਨੇ ਆਲੂ ਛੱਡ ਦੇਣੇ ਆ ਤੇ ਉੱਪਰ ਆਪਾਂ ਰੇਜਰ ਨਾਲ ਮਿੱਟੀ ਪਾ ਦੇਣੀ ਆ।
ਹੂੰ ਹੂੰ ਢੱਕਣ ਲਈ ਆਲੂ ਨਿਸ਼ਾਨੀ ਲਾ ਦੇਣੀ। ਹੂੰ
ਉਹ ਵੀ ਸਪੈਸ਼ਲ ਆਪਾਂ ਜਿਹੜਾ ਮਾਰਕਾ ਵਾ ਨਾ, ਉਹ ਪਿਸਤੌਲ ਲਾ ਕੇ ਬਣਾਉਂਦੇ ਆ।
ਹੂੰ ਓਕੇ।
ਪਿਸਤੌਲ ਲਾ ਕੇ ਉਹਦੀ ਇਹ ਗੱਲ ਵਾ ਵੀ ਆਪਾਂ ਜਿਹੜੀ ਹੈ ਉਹਦੀ ਖਾਦ ਖਾਦ ਦੀ ਪੂਰੀ ਪ੍ਰੋਪਰ ਖਾਦ ਕਰੂਗੀ, ਚਾਰਾਂ ਜਿੰਨੀਆਂ ਖਾ ਜਾਮ ਹੋਣ ਦੀ ਕੋਈ ਸਮੱਸਿਆ ਨਹੀਂ ਜੀ, ਕੋਈ ਸਮੱਸਿਆ
ਮਿਸਿੰਗ। ਹੂੰ ਜਾਮ ਹੋਣ ਦੀ ਸਮੱਸਿਆ। ਇੱਕ ਜਾਮ ਤੇ ਇੱਕ ਚੀਜ਼ ਕੀ ਹੁੰਦੀ ਹੈ ਬਾਈ ਜੀ, ਵੱਧ ਘੱਟ।
ਵੱਧ ਘੱਟ ਦੀ ਤਾਂ ਬਿਲਕੁਲ ਸਮੱਸਿਆ ਹੈ ਨਹੀਂ ਗੀ ਜੀ ਵੀਰ ਜੀ। ਜਾਮ ਦੇ ਵਿੱਚ ਇੱਦਾਂ ਹੁੰਦੇ ਆ, ਕੁਛ ਵੀਰ ਆਪਣੇ ਇੱਦਾਂ ਦੇ ਹੁੰਦੇ ਆ ਵੀ ਜਿਹੜਾ ਉਹਦੇ ਵਿੱਚ ਖਾਦਾਂ ਰਲਾ ਕੇ ਪਾ ਦਿੰਦੇ ਆ।
ਹੂੰ
ਜਦੋਂ ਆਪਾਂ ਖਾਦਾਂ ਜ਼ਿਆਦੀਆਂ ਰਲਾ ਕੇ ਪਾ ਦਿੰਦੇ ਨਾ, ਉਹ ਸੈੱਲ ਪਕੜ ਲੈਂਦੀਆਂ।
ਹੂੰ ਓਕੇ।
ਉਹ ਜਦੋਂ ਸੈੱਲ ਪਕੜਦੀ ਆ ਨਾ, ਉਹ ਫਿਰ ਜਾਮ ਹੋਣ ਦੀ ਸਮੱਸਿਆ ਆਉਂਦੀ।
ਹੂੰ
ਪਰ ਜੇ ਐਕਚੁਅਲੀ ਇੱਕ ਖਾਦ ਕੋਈ ਵੀ ਪਾਉਣਗੇ, ਕੋਈ ਵੀ ਖਾਦ ਇੱਕ ਪਾਉਣਗੇ, ਜਿਹੜੀ ਮਰਜ਼ੀ ਪਾਉਣ, ਉਹਦੇ ਵਿੱਚ ਕੋਈ ਸਮੱਸਿਆ ਨਹੀਂ ਆਉਂਦੀ।
ਹੂੰ ਕੋਈ ਵੀ ਇੱਕ। ਹੂੰ ਜਦੋਂ ਦੋ ਖਾਦਾਂ ਰਲ ਗਈਆਂ, ਤਿੰਨ ਰਲ ਗਈਆਂ, ਉਹ
ਉਹਦੇ ਉਹਦੇ ਵਿੱਚ ਸਮੱਸਿਆ ਸਾਨੂੰ ਆਉਂਦੀ ਆ, ਉਹ ਸਾਨੂੰ ਵੀ ਆਉਂਦੀ ਹੈ, ਨਹੀਂ ਕਹਿੰਦੇ ਨਹੀਂ ਆਉਂਦੀ, ਪਰ ਉਹ ਜਦੋਂ ਆਪਾਂ ਖਾਦਾਂ ਸੈਟਮ ਦੇ ਵਿੱਚ ਇੱਕ ਪਾਉਂਦੇ ਆ ਨਾ, ਕਿਤੇ ਸਮੱਸਿਆ ਨਹੀਂ ਆਉਂਦੀ।
ਹੂੰ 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 ਫੇਰ ਨਹੀਂ।
ਫਿਰ ਆਪਣੀ ਖਾਲ ਜਿਹੜੀ ਹੋਊਗੀ ਆਉਣ ਵਾਲੇ ਟਾਈਮ 'ਚ, ਹੁਣ ਆਲੂ ਦਾ ਸੀਜ਼ਨ ਨਹੀਂ ਚੱਲ ਰਿਹਾ, ਮੈਂ ਇਸ ਵੀਡੀਓ ਦੇ ਵਿੱਚ ਫਿਰ ਦੁਬਾਰਾ ਜੁੜਾਂਗੇ ਆਪਾਂ ਵੀ ਆਪਾਂ ਉਹ ਖਾਲ ਦੀ ਪੂਰੀ ਪ੍ਰੋਪਰ ਸਫਾਈ, ਜਿੱਦਾਂ ਦੇ ਆਪਣੇ ਬੈੱਡ ਬਣਦਾ ਵਾ, ਜਿਹੜੀ ਖਾਲ ਬਣਦੀ ਆ ਉਹਦੀ ਪ੍ਰੋਪਰ ਸਫਾਈ, ਉਹਦਾ ਸਿਸਟਮ ਸਾਰਾ, ਆਲੂ ਰੇਜਰ ਮਾਰਕਾ ਦੋਵੇਂ ਚੀਜ਼ਾਂ ਚੱਲਦੀਆਂ ਵੀ ਦਿਖਾਵਾਂਗੇ।
ਹੂੰ ਹੂੰ ਕੋਈ ਗੱਲ ਨਹੀਂ, ਵਾਹਿਗੁਰੂ ਸੁੱਖ ਰੱਖੇ। ਹੂੰ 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 ਦਿਖਾਵਾਂਗੇ। ਹੂੰ ਵੈਰੀ ਗੁੱਡ। ਕੁੱਲ ਮਿਲਾ ਕੇ ਨਾ ਬਾਈ ਦਾ ਜਿੰਨਾ ਕੁ ਮੈਂ ਜਾਣਿਆ, ਬਾਈ ਕੋਲੇ ਸਵੇਰ ਦੇ ਹੀ ਬੈਠੇ ਆਪਾਂ, ਪਹਿਲਾਂ ਉਹਦੇ ਤਣ ਤੇ ਹੰਡਾਉਂਦਾ, ਉਹ ਚੀਜ਼ ਦੇ ਵਿੱਚ ਕੋਈ ਕਮੀ ਪੇਸ਼ੀ ਆਉਂਦੀ, ਫਿਰ ਉਹਨੂੰ ਗਾਂਹ ਸੋਲਵ ਕਰਦਾ। ਆਪਾਂ ਕਿਸੇ ਬ੍ਰਾਂਡ ਦੀ ਗੱਲ ਨਹੀਂ ਕਰਦੇ, ਬ੍ਰਾਂਡ ਸਾਰੇ ਹੀ ਵਧੀਆ ਹੁੰਦੇ ਆ, ਪਰ ਕੁਝ ਕੁ ਚੀਜ਼ਾਂ ਨਾ ਆਪਣੇ ਜਿਹੜੀਆਂ ਪਿੰਡ ਦੇ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ, ਉਹ ਦੇਸੀ ਤਰੀਕੇ ਨਾਲ ਹੀ ਲੋਟ ਆਉਂਦੀਆਂ, ਉਹ ਆਪਣੇ ਅਕੋਰਡਿੰਗ ਹੀ ਹੁੰਦੀਆਂ।
ਬਿਲਕੁਲ ਵੀਰ ਜੀ, ਆਪਣੇ ਕੋਲ ਹੁੰਦੀ ਹੈ।
ਉਹਨਾਂ ਚੀਜ਼ਾਂ ਦੇ ਬਾਈ ਨੇ ਪ੍ਰੋਪਰ ਹੱਲ ਜਿਵੇਂ ਕੱਢੇ ਆ ਆਪਦੇ ਹਿਸਾਬ ਨਾਲ, ਉਹ ਆਪਾਂ ਨੂੰ ਕੋਈ ਦਿੱਕਤ ਨਹੀਂ ਆਏਗੀ।
ਉਹ
ਹਲ ਬਣਾਉਣੇ ਤੁਸੀਂ, ਵੱਟਾਂ ਵਾਲੇ ਬਣਾਉਣੇ ਤੁਸੀਂ, ਵੱਟਾਂ ਆਲੂ ਵਾਲੇ ਆ ਜਿਹੜੇ ਆਪਾਂ ਤੁਹਾਨੂੰ ਦਿਖਾ ਹੀ ਦਿੱਤਾ। ਆਇਓ ਤੁਹਾਨੂੰ ਇੱਕ ਵਾਰੀ ਮੈਂ ਫਿਰ ਪ੍ਰੋਪਰ ਚੀਜ਼ਾਂ ਦਿਖਾ ਦਿੰਦਾ। ਜਿਵੇਂ ਆ ਮਸ਼ੀਨ ਦਾ ਹੀ ਲਾ ਲਓ ਤੁਸੀਂ ਹਿਸਾਬ ਕਿਤਾਬ, ਇਹ ਬਾਈ ਨੇ ਜੈਕ ਆਪਦੇ ਕੋਲੋਂ ਲਾਇਆ ਵੀ ਡਰਾਈਵਰ ਨਹੀਂ ਤੇ ਨਾਲ ਹੈਲਪਰ ਦੀ ਲੋੜ ਹੁੰਦੀ ਆ, ਜੈਕ ਲਾਤਾ, ਆਪਣੇ ਆਪ ਹੀ ਉੱਪਰ ਬੈਠਾ ਇਕੱਲਾ ਬੰਦਾ ਇਹਨੂੰ ਆਪਰੇਟ ਕਰ ਸਕਦਾ। ਇੱਧਰਲਾ ਮਾਰਕਾ ਸਿੱਟਣਾ ਉੱਧਰਲਾ ਉੱਪਰ ਹੋ ਜੂ, ਉੱਧਰਲਾ ਸੁੱਟਣਾ ਇੱਧਰਲਾ ਉੱਪਰ ਹੋ ਜੂ, ਸੌਖੇ ਤਰੀਕੇ ਨਾਲ। ਫਿਰ ਬਾਈ ਨੇ ਜਿਹੜੀਆਂ ਆਹ ਚੀਜ਼ਾਂ ਬਣਾਈਆਂ ਉੱਪਰ ਚੜ੍ਹਨ ਨੂੰ, ਇੱਧਰ ਆਉਂਦੀ ਨਹੀਂ ਹੈ ਨਾ ਬਾਈ ਜੀ, ਇਹ ਕੰਪਨੀ ਵੱਲੋਂ ਤਾਂ ਨਹੀਂ ਆਉਂਦਾ।
ਨਹੀਂ, ਕੰਪਨੀ ਵੱਲੋਂ ਨਹੀਂ ਵੀਰ ਜੀ ਆਉਂਦਾ ਇਹ।
ਹਾਂ,
ਕੰਪਨੀ ਇਹ ਪੱਧਰੇ ਕੇਰਨ ਵਾਸਤੇ ਬਣੀ ਆ ਨਾ ਮਸ਼ੀਨ। ਇਹ ਆਪਣੇ ਜਿੱਦਾਂ ਹੁਣ ਕੁਛ ਪਾਣੀ ਦੀ ਕਮੀ ਹੋਣ ਕਾਰਨ ਤੇ ਆਪਣਾ ਬੈੱਡ ਦੇ ਹਿਸਾਬ ਨਾਲ ਜ਼ਿਮੀਂਦਾਰ ਦੀ ਅਕੋਰਡਿੰਗ, ਜਿੱਦਾਂ ਆਪਾਂ ਨੂੰ ਜ਼ਿਮੀਂਦਾਰ ਨੂੰ ਲੋੜ ਵਾ, ਉਸੇ ਤਰੀਕੇ ਨਾਲ ਇਹ ਬੈੱਡ ਤਿਆਰ ਕੀਤੇ।
ਹੂੰ, ਆਪਣੇ ਸਿਸਟਮ। ਹੂੰ। ਫਿਰ ਬਾਈ ਨੇ ਆਹ ਸਪਰਿੰਗ ਲਾਤਾ ਵੀ ਤੁਹਾਡੀ ਮਿੱਟੀ ਨਹੀਂ ਅੱਗੇ ਇਕੱਠੀ ਹੋਊ, ਐਨ ਬੈੱਡ ਜਿਵੇਂ ਪਲਸਤਰ ਹੁੰਦਾ ਨਾ ਉਵੇਂ ਦਾ ਬਣੂ।
ਬਿਲਕੁਲ ਜੀ।
ਇੱਧਰ ਲਾਤਾ ਬਾਈ ਨੇ ਬੀ ਵਾਸਤੇ, ਇਹ ਵੀ ਬਾਈ ਕਹਿੰਦਾ ਐਨ ਪੂਰਾ ਐਕੂਰੇਸੀ। ਇੱਕ ਚੀਜ਼ ਹੋਰ ਬਹੁਤ ਸੋਹਣੀ ਲੱਗੀ, ਚੰਨੇ ਆ ਜਾ ਪਿੱਛੋਂ ਦੀ, ਆਹ ਚੀਜ਼ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਮਾੜੇ ਮੋਟੇ ਟਾਇਰ ਹਿੱਲ ਜਾਂਦੇ ਆ, ਉਹ ਬਾਈ ਨੇ ਦੋਨੇ ਪੇਂਟ ਪੂੰਟ ਕਰਕੇ ਨਾਲ ਹੀ ਰਲਾਤਾ, ਪਤਾ ਹੀ ਨਹੀਂ ਲੱਗਦਾ ਵੀ ਬਾਈ ਨੇ ਆ ਵੀ ਆਪਦੇ ਕੋਲੋਂ ਲਾਇਆ। ਫੇਰ ਆਪਣੇ ਬੈੱਡ ਵਾਸਤੇ ਜਿਹੜੀ ਮਿੱਟੀ ਖਾਲਾਂ 'ਚ ਡਿੱਗਦੀ ਆ, ਉਹਦਾ ਵੀ ਹੱਲ ਕਰਤਾ ਪੱਕਾ, ਵੀ ਪਿੱਛੇ ਤੱਕ ਕਵਰ ਕਰਤਾ ਉਹਨੂੰ, ਨਾ ਮਿੱਟੀ ਤੁਹਾਡੀ ਵਿੱਚ ਡਿੱਗੂ ਨਾ ਹੀ ਤੁਹਾਡਾ ਬੀ ਖਰਾਬ ਹੋਊ, ਉਹ ਦੋਨੋਂ ਸਾਈਡ ਹੀ ਲਾਤਾ ਬਾਈ ਨੇ। ਆਹ ਤੁਹਾਨੂੰ ਦੱਸ ਹੀ ਦਿੱਤਾ ਮਿਗ ਵੈਲਡਿੰਗ ਨਾਲ ਕਿਸੇ ਨੇ ਡੀਜ਼ਲ ਟੈਂਕ ਬਣਾਉਣਾ, ਸਿੱਧਾ ਬਣਾਉਣਾ ਆਪਦੇ ਹਿਸਾਬ ਨਾਲ ਤਾਂ ਵੀ ਬਣ ਜੂਗਾ। ਤੇ ਆਹ ਵੀ ਚੀਜ਼ ਬਾਈ ਨੇ ਬੜੀ ਗੱਲ ਫਿਰ ਉੱਥੇ ਆ ਜਾਂਦੀ ਹੈ ਵੀ ਧਣ ਤੇ ਹੰਡਾਉਣ ਵਾਲੀ। ਪਹਿਲਾਂ ਹੰਡਾਈ ਬਾਈ ਨੇ, ਨਾਲ ਆ ਤਵੀ ਆਪਦੇ ਕੋਲੋਂ। ਮੈਂ ਤਾਂ ਨਹੀਂ ਸੀ ਅੱਜ ਤੋਂ ਪਹਿਲਾਂ ਇਹ ਵੇਖੀ, ਜੇ ਕਿਸੇ ਨੇ ਵੇਖੀ ਤੇ ਚਲੋ ਦੱਸ ਵੀ ਦਿਆ ਜੇ ਵੀ ਕਿਸੇ ਵੀਰ ਭਰਾ ਨੇ ਲਾਈ ਹੋਵੇ। ਇਹ ਹੁਣ ਤਵੀ ਲਾਤੀ ਆ, ਇਹਦਾ ਫਾਇਦਾ ਕੀ ਆ ਵੀ ਆਪਾਂ ਅੱਗੇ ਖਾਲ ਪਾਉਂਦੇ ਸੀਗੇ ਤੇ ਉਹ ਮਿੱਟੀ ਸਾਰੀ ਸਾਰੀ ਦਿਹਾੜੀ ਆਪਣੇ ਦਿਹਾੜੀਏ ਬੰਦੇ ਲੱਗੇ ਰਹਿੰਦੇ ਸੀ ਖੇਤ 'ਚ, ਹੁਣ ਉਹ ਕੰਮ ਹੀ ਖਤਮ ਕਰਤਾ। ਖਾਲ ਪਾਓ, ਪਾਣੀ ਛੱਡੋ, ਕੋਈ ਟੈਨਸ਼ਨ ਨਹੀਂ।
ਖਲ ਪਾਓ ਤੇ ਆਪਣਾ ਪਾਣੀ ਛੱਡ ਦਿਓ ਜੀ। ਨਹੀਂ ਜੀ,
ਉਹ ਤਾਂ ਫਿਰ ਸਵਾਦ ਆਉਂਦਾ ਨਾ। ਤੇ ਬਾਕੀ ਬਾਈ ਦੇ ਐਨ ਪ੍ਰੋਪਰ ਬੁਸ਼ ਲੱਗੇ ਹੁੰਦੇ ਆ, ਪ੍ਰੋਪਰ ਲੋਹੇ ਦੀ ਕੁਆਲਿਟੀ, ਨਟਾਂ ਦੀ ਕੁਆਲਿਟੀ, ਕੱਲੀ ਕੱਲੀ ਚੀਜ਼ ਨਾ ਕੁਆਲਿਟੀ ਨਾਲ ਬਾਈ ਦਾ ਕੋਈ ਸਮਝੌਤਾ ਨਹੀਂ ਹੈਗਾ।
ਤੇ ਆਹ ਆ ਗਿਆ ਆਪਣਾ ਵੱਟਾਂ ਪਾਉਣ ਨੂੰ, ਇਹ ਵੀ ਬੜੀ ਘੈਂਟ ਚੀਜ਼ ਲੱਗੀ। ਕਿਸੇ ਨੇ ਖਾਲ ਘਟਣਾ ਆਪਣਾ ਵੱਟ, ਉਹ ਵੀ ਘਟੀ ਜਾਊ, ਬੰਦੇ ਨਾਲ ਮਿੱਟੀ ਲਾਉਣੀ ਉਹ ਵੀ ਲੱਗ ਜੂ। ਵੀ ਇੱਕ ਚੀਜ਼ ਤੋਂ ਨਾ ਆਪਾਂ ਚਾਰ ਚਾਰ ਪੰਜ ਪੰਜ ਕੰਮ ਲੈ ਸਕਦੇ।
ਬਿਲਕੁਲ ਵੀਰ ਜੀ।
ਵੀ ਇਹਨੂੰ ਆਪਦੇ ਅਕੋਰਡਿੰਗ ਤੁਸੀਂ ਖਾਲ ਹਾਂ ਸਭ ਕਰ ਸਕਦੇ ਆ।
ਆਪਦੇ ਅਕੋਰਡਿੰਗ ਖਾਲ ਖੁੱਲੀ, ਛੋਟੀ, ਵੱਡੀ ਵੀ ਕਰ ਸਕਦੇ ਆ। ਹਾਂਜੀ।
ਹੈਵੀ ਫੁੱਲ ਬਣਿਆ, ਬਾਈ ਨੇ ਦੱਸਿਆ ਹੀ ਆਪਾਂ ਨੂੰ।
ਵਧੀਆ ਵਧੀਆ ਲੋਹਾ ਲੱਗ ਕੇ, ਇਹ ਨਹੀਂ ਵੀ ਜਿਹੜੇ ਤਵੇ ਵਗੈਰਾ ਵੀ ਵਧੀਆ ਕੰਪਨੀ ਦੇ।
ਹਾਂ, ਵਧੀਆ ਬ੍ਰਾਂਡ ਕੰਪਨੀ ਦੇ ਲਾਏ ਬਾਈ ਨੇ, ਹੈਵੀ ਬੁਸ਼ ਲਾਏ ਆ। ਬਾਈ ਯਾਰ ਚੀਜ਼ਾਂ ਤਾਂ ਨਾ ਤੇਰੀਆਂ ਪਿੱਛੇ ਤੁਸੀਂ ਸਾਰਾ ਦੇਖ ਹੀ ਰਹੇ ਜੇ, ਅੱਧੀਆਂ ਚੀਜ਼ਾਂ ਨਾ ਅੱਜ ਅਸੀਂ ਸ਼ੂਟ ਨਹੀਂ ਕਰਨੀਆਂ, ਸ਼ੂਟ ਤਾਂ ਨਹੀਂ ਕਰਨੀਆਂ, ਆਫ ਸੀਜ਼ਨ ਕਰਕੇ ਬਾਈ ਨੇ ਸਾਰਾ ਕੁਝ ਸਾਂਭਿਆ ਹੋਇਆ। ਉਹ ਕੋਈ ਨਹੀਂ, ਬਾਈ ਕੋਲੇ ਜਦੋਂ ਅਗਲੀ ਵਾਰੀ ਫੇਰ ਆਵਾਂਗੇ ਉਦੋਂ ਆਪਾਂ ਬਾਈ ਦਾ ਨਾਲੇ ਸਮਾਂ ਵੀ ਲੈ ਲਾਂਗੇ, ਨਾਲੇ ਬਾਈ ਤੋਂ ਗੱਲਬਾਤ ਵੀ ਕਰ ਲਾਂਗੇ। ਬਾਈ ਜੀ ਵੀਰਾਂ ਨੂੰ ਆਪਣਾ ਪਿੰਡ, ਐਡਰੈਸ।
ਵੀਰ ਜੀ, ਆਪਣਾ ਪਿੰਡ ਹੈਗਾ ਡਡਵਿੰਡੀ,
ਡਡਵਿੰਡੀ, ਹਾਂਜੀ
ਕਪੂਰਥਲਾ ਡਿਸਟ੍ਰਿਕਟ, ਤਹਿਸੀਲ ਸੁਲਤਾਨਪੁਰ ਲੋਧੀ।
ਠੀਕ ਆ ਜੀ, ਠੀਕ ਆ ਜੀ।
ਆਪਣਾ ਜਦੋਂ ਆਪਾਂ ਆਉਣਾ, ਲੋਕੇਸ਼ਨ ਲੈਣੀ ਆ, ਨੀਅਰ ਰੇਲਵੇ ਲਾਗੇ ਰੇਲਵੇ ਸਟੇਸ਼ਨ ਡਡਵਿੰਡੀ,
ਜਮਾਂ ਉਹਦੇ ਲਾਗੇ ਆ,
ਉਹਦੇ ਜਮਾਂ ਲਾਗੇ ਆ ਜੀ ਰੇਲਵੇ ਸਟੇਸ਼ਨ ਡਡਵਿੰਡੀ। ਵੈਸੇ ਤਾਂ ਮੇਰਾ ਨਰਿੰਦਰਾ ਇੰਜ ਵਰਕਸ ਮੈਪ ਉਹਦੇ ਉੱਤੇ ਵੀ ਬੋਲਦਾ ਵਾ, ਗੂਗਲ ਮੈਪ 'ਤੇ ਵੀ ਬੋਲਦਾ ਵਾ।
ਉਹਦੇ ਲਾਗੇ ਗੂਗਲ ਮੈਪ ਤੇ। ਬਾਕੀ ਮੈਂ ਬਾਈ ਦਾ ਨਾ ਨੰਬਰ ਦੇ ਦੂੰ।
ਜੇ ਫਿਰ ਵੀ ਆਪਣਾ ਨੰਬਰ ਵਾ ਤਿਹੱਤਰ ਨੌ ਅਠਤਾਲੀ ਅਠੱਤੀ ਹਜ਼ਾਰ,
ਹੂੰ ਹੂੰ ਤਿਹੱਤਰ ਨੌ ਅੜਤਾਲੀ ਅਠੱਤੀ ਹਜ਼ਾਰ ਬਾਈ ਦਾ ਨੰਬਰ ਡਿਸਪਲੇ ਤੇ ਵੀ ਚੱਲਦਾ ਹੀ ਆ।
ਅਠੱਤੀ ਹਜ਼ਾਰ। ਹਾਂਜੀ,
ਤੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ, ਇੰਪਲੀਮੈਂਟ ਤੁਸੀਂ ਕੋਈ ਵੀ ਬਣਾਉਣਾ, ਕੇਰਾਂ ਬਾਈ ਦੀ ਸਲਾਹ ਜ਼ਰੂਰ ਲਿਓ, ਕਿਉਂਕਿ ਗੱਲ ਫਿਰ ਉੱਥੇ ਆ ਜਾਂਦੀ ਹੈ ਜ਼ਿਮੀਂਦਾਰੇ ਕਿੱਤੇ ਨਾਲ ਰਿਲੇਟਡ ਹੋਣ ਦੇ।
ਜ਼ਰੂਰ ਲੈ ਲਓ।
ਇੱਕ ਤਾਂ ਹੁੰਦਾ ਨਾ ਆਪਾਂ ਨਹੀਂ ਇਕੱਲੀ ਵਰਕਸ਼ਾਪ ਹੁੰਦੀ ਏ, ਬਾਈ ਦਾ ਕੰਮ ਕਿਰਾਏ ਦਾ ਵੀ ਬਹੁਤ। ਬਾਈ ਨੇ ਸਾਰੇ ਬ੍ਰਾਂਡਾਂ ਦੇ ਟਰੈਕਟਰ ਹੀ ਰੱਖੇ, ਪਹਿਲੀ ਗੱਲ ਤਾਂ ਸਾਰੇ ਹੀ ਆ ਨਾ,
ਸਾਰੇ ਵੀਰ ਜੀ, ਸਾਰੀਆਂ ਕੰਪਨੀਆਂ ਦੇ ਟਰੈਕਟਰ ਰੱਖੇ ਆ ਵੀਰ ਜੀ।
ਉਹ ਕਾਹਤੋਂ ਅੱਡ ਅੱਡ ਰੱਖੇ ਆ?
ਹਰੇਕ ਕੰਪਨੀ ਨਾਲ ਜਿੱਦਾਂ ਹਰੇਕ ਬੰਦਾ ਆਪਣੇ ਨਾਲ ਜੁੜਿਆ ਵਾ, ਹਰੇਕ ਕੰਪਨੀਆਂ ਸਾਰੀਆਂ ਏਜੰਸੀ ਵਾਲਾ ਕਹਿੰਦਾ ਵੀਰ, ਅਸੀਂ ਕਿਹਾ ਚਲੋ ਤੁਸੀਂ ਵੀ ਦੇ ਜਾਓ ਜੀ, ਸਾਨੂੰ ਐਡ ਵਾਸਤੇ ਦੇਈ ਜਾਂਦੇ ਬੰਦੇ ਵੀ ਸਾਡੀ ਵੀ ਐਡ ਹੋ ਜੂਗੀ ਨਾਲ ਜੀ।
ਉਹ ਏਜੰਸੀ ਵਾਲਾ ਵੀਰ। ਹਾਂ ਅੱਛਾ, ਚਲੋ ਵਧੀਆ,
ਫਿਰ ਨਾਲ ਕੰਪਨੀ ਨਾਲ ਜੁੜੇ ਵੀ ਰਹੀਦਾ ਵਾ ਉਸੇ ਤਰੀਕੇ ਨਾਲ ਜੀ, ਪ੍ਰੇਮ ਪਿਆਰ ਬਣਿਆ ਰਹਿੰਦਾ ਜੀ।
ਪ੍ਰੇਮ ਪਿਆਰ ਬਣਿਆ ਰਹਿੰਦਾ।
ਹਰੇਕ ਕੰਪਨੀ ਦਾ ਬ੍ਰਾਂਡ ਵਾ, ਸਾਰੀਆਂ ਕੰਪਨੀਆਂ ਸਹੀ ਆ ਜੀ ਸਾਡੇ ਹਿਸਾਬ ਨਾਲ, ਕੋਈ ਓਡਾ ਮਾੜਾ ਕੰਮ ਨਹੀਂਗਾ।
ਹੂੰ ਹੂੰ ਜਿਹੜਾ ਕੋਈ ਕੰਮ ਕਰਦਾ ਜੋ ਮਾੜਾ ਤਾਂ ਵਧੀਆ ਹੀ ਕਰਦਾ।
ਜਿਹੜਾ ਕੋਈ ਜਿੱਦਾਂ ਦਾ ਕਰਦਾ ਉਹਨੂੰ ਵਧੀਆ ਕਰਦਾ ਵਾ ਜੀ। ਹਾਂਜੀ,
ਤੇ ਗੱਲਬਾਤ ਕਰਦੇ ਆ, ਕੋਈ ਵੱਧ ਘੱਟ ਸ਼ਬਦ ਹੋਵੇ ਉਹਦੇ ਲਈ ਮਾਫੀ ਆ। ਬਾਕੀ ਤੁਸੀਂ ਕੋਈ ਵੀ ਇੰਪਲੀਮੈਂਟ ਬਣਾਉਣਾ, ਕੇਰਾਂ ਬਾਈ ਜੀ ਨਾਲ ਤੁਸੀਂ ਜ਼ਰੂਰ ਸਲਾਹ ਮਸ਼ਵਰਾ ਆਪਦਾ ਕਰ ਸਕਦੇ ਹੋ, ਨੰਬਰ ਡਿਸਪਲੇ ਤੇ ਦਿੱਤਾ ਹੀ ਹੋਇਆ। ਤੇ ਸਾਨੂੰ ਦਿਓ ਆਗਿਆ, ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।